ਮੁਗਲ ਸਰਕਾਰਾਂ ਨਾਲੋਂ ਵੀ ਗਾਂਹ ਦੀ ਗੱਲ ਹੋ ਗਈ ਆ। ਤੇ ਇਹ ਬੀਜੇਪੀ ਦੀ ਬੀ ਟੀਮ ਆ, ਕਾਰਪੋਰੇਟ ਪੂੰਜੀਪਤੀਆਂ ਦੀਆਂ ਨੀਤੀਆਂ ਜਿਹੜੀਆਂ ਦੋਵੇਂ ਰਲ ਕੇ ਕਰ ਰਹੇ ਆ। ਸਰਕਾਰ ਨੇ ਸਾਨੂੰ ਲੁੱਟਿਆ ਵਾ, ਸਾਡੀ ਉਹਨਾਂ ਨੇ ਲੁੱਟ ਕੀਤੀ ਹੋਈ ਆ, ਸਾਨੂੰ ਮਾਰ ਕੇ ਕੁੱਟ ਕੇ ਤੇ ਸਾਡਾ ਸਾਰਾ ਕੁਝ ਜਿਹੜਾ ਇਹਨਾਂ ਨੇ ਚੋਰੀ ਕਰ ਲਿਆ ਵਾ।
ਜਿਹੜਾ ਉਹਨਾਂ ਨੇ ਹਵਾਲਾ ਦਿੱਤਾ, ਉਹ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਆ, ਪਰ ਸਾਡਾ ਜਿਹੜਾ ਵਪਾਰੀ ਵਰਗ ਸੀਗਾ ਉਹਦਾ ਸੰਪਰਕ ਜਿਹੜਾ ਵਾ ਦੂਜੇ ਰਾਜਾਂ ਨਾਲੋਂ ਟੁੱਟ ਰਿਹਾ ਸੀ, ਇਸ ਕਰਕੇ ਧਰਨਾ ਜਿਹੜਾ ਵਾ ਚੁਕਾਉਣਾ ਬਹੁਤ ਜ਼ਰੂਰੀ ਸੀ ਤੇ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਅਸੀਂ ਪਹਿਲਾਂ ਵਾਰਨਿੰਗ ਦਿੱਤੀ ਆ, ਬੜੇ ਪਿਆਰ ਦੇ ਨਾਲ ਸਮਝਾਇਆ ਗਿਆ।
ਅੱਗੇ ਆਂਦੇ ਨਹੀਂ ਇਹ ਤੇਰਾ ਲਾਰਾ ਨਹੀਂ ਸ਼ਰਾਬੀਆਂ ਦੀ ਗੱਪ ਵਰਗਾ। ਇਹ ਭਗਵੰਤ ਮਾਨ ਜਿਹੜਾ ਸ਼ਰਾਬੀ ਆ ਨਾ ਪਿਆਕੜ, ਇਹਨੇ ਲਾਰਾ ਲਾ ਕੇ ਵੋਟਾਂ ਲੈ ਕੇ ਸਾਡੇ ਸਾਰੇ ਪੰਜਾਬ ਨੂੰ ਮਗਰ ਲਾ ਲਿਆ। ਜਿੱਦਣ ਇਹ ਧਰਨੇ ਮੁਜ਼ਾਹਰੇ ਕਰਦਾ ਹੁੰਦਾ ਸੀ, ਉਦਣ ਧਰਨੇ ਮੁਜ਼ਾਹਰੇ ਜਿਹੜੇ ਸੀ ਉਹ ਮਨਜ਼ੂਰ ਸੀ, ਉਹ ਲੱਗਣੇ ਸੀ। ਅੱਜ ਅਸੀਂ ਲਾਉਨੇ ਆ ਤੇ ਇਹ ਕਹਿੰਦੇ ਚੰਗੀ ਗੱਲ ਨਹੀਂ ਆ। ਸੜਕਾਂ ਰੋਕਦੇ ਆਏ ਆ, ਰਾਹ ਰੋਕਦੇ ਆਏ, ਰੇਲ ਗੱਡੀਆਂ ਰੋਕਦੇ ਆ। ਤੂੰ ਕੀ ਕਰਤੂਤਾ ਕਰਦਾ ਰਿਹਾ?
ਅਸੀਂ ਹਰ ਇੱਕ ਨੂੰ, ਅਸੀਂ ਲੋਕਲ ਬੰਦਿਆਂ ਨੂੰ ਸਾਰਿਆਂ ਨੂੰ ਇਹੋ ਕਿਹਾ ਸੀ, ਵਪਾਰੀਆਂ ਨੂੰ ਕਿਹਾ ਸੀ ਵੀ ਤੁਹਾਡਾ ਨੁਕਸਾਨ ਹੋ ਰਿਹਾ, ਤੁਹਾਡਾ ਆਵਾਜਾਈ ਦੇ ਵਿੱਚ ਵਿਘਨ ਪੈ ਰਿਹਾ, ਤੁਸੀਂ ਆਪਣੀਆਂ ਗੱਡੀਆਂ ਲੈ ਕੇ ਆਓ, ਮੋਟਰਾਂ ਲੈ ਕੇ ਆਓ, ਟਰੱਕ ਲੈ ਕੇ ਆਓ, ਅਸੀਂ ਇੱਥੋਂ ਆਪਣੇ ਧਰਨੇ ਕੋਲੋਂ ਲੰਘਾਉਂਦੇ ਹਾਂ, ਅੱਗੇ ਦੀਵਾਰ ਜਿਹੜੀ ਆ ਤੁਸੀਂ ਤੜਾਓ, ਸਰਕਾਰ ਤੜਾਵੇ ਤਾਂ ਕਿ ਸਾਡੀ ਜਿਹੜੀ ਆ ਆਵਾਜਾਈ ਜਿਹੜੀ ਉੱਥੋਂ ਸ਼ੁਰੂ ਹੋ ਜਾਵੇ। ਇਹ ਸਾਡੇ ਉੱਤੇ ਜਿਹੜਾ ਵਾ ਬਲੇਮ ਜਿਹੜਾ ਲਾਇਆ ਜਾ ਰਿਹਾ ਸੀਗਾ।
ਮਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਵੀ ਜਿਹੜੇ ਤੁਸੀਂ ਮੰਗਾਂ ਰੱਖ ਰਹੇ ਹੋ, ਉਹ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਸੈਂਟਰ ਦੇ ਨਾਲ ਆ, ਪੰਜਾਬ ਸਰਕਾਰ ਦਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ।
ਕੀਤਾ ਜਾਂਦਾ ਤੇ ਪੰਜਾਬ ਸਰਕਾਰ ਦਾ ਲੈਣਾ ਦੇਣਾ ਤੇ ਫਿਰ ਪੰਜਾਬ ਸਰਕਾਰ ਨੇ ਸਾਡਾ ਖਾਲੀ ਕਿਉਂ ਕੀਤਾ?
ਆ ਰਿਹਾ ਤੁਹਾਡੇ। ਸੋ ਤਸਵੀਰਾਂ ਨੇ ਤਰਨਤਾਰਨ ਡੀਸੀ ਆਫਿਸ ਦੀਆਂ। ਕਿਸਾਨਾਂ ਤੇ ਕੱਲ ਰਾਤ ਜੋ ਵੱਡਾ ਐਕਸ਼ਨ ਹੋਇਆ ਹੈ, ਕਿਸਾਨ ਡਾਢੇ ਰੋਸ ਵਿੱਚ ਨਜ਼ਰ ਆ ਰਹੇ ਨੇ ਔਰ ਇਸ ਵੇਲੇ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਔਰ ਤਰਨਤਾਰਨ ਦੇ ਵਿੱਚ ਇੱਕ ਵੱਡਾ ਐਕਸ਼ਨ ਕਿਸਾਨਾਂ ਦਾ ਮਿਲਿਆ। ਸਾਡੇ ਨਾਲ ਕਿਸਾਨ ਆਗੂ ਜੁੜ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਜੋ ਰਾਤ ਹੋਇਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਦੇਖਣਾ ਕੀ ਆ ਜੀ, ਇਹ ਤਾਂ ਮੁਗਲ ਸਰਕਾਰਾਂ ਨਾਲੋਂ ਵੀ ਗਾਂਹ ਦੀ ਗੱਲ ਹੋ ਗਈ ਆ। ਹੁਣ ਅਸੀਂ ਇੱਥੇ ਭਗਵੰਤ ਮਾਨ, ਕੇਜਰੀਵਾਲ ਇਹ ਕਹਿੰਦਾ ਕਿ ਅਸੀਂ ਕਿਸਾਨਾਂ ਦੇ ਨਾਲ ਆ ਜੀ, ਕਿਸਾਨਾਂ ਦਾ ਆਹ ਹੋਣਾ ਚਾਹੀਦਾ, ਹੋਣਾ ਚਾਹੀਦਾ, ਪਰ ਕੱਲ੍ਹ ਤੋਂ ਇਹ ਸਭ ਸਪਸ਼ਟ ਲੱਗ ਗਿਆ ਕਿ ਇਹ ਬੀਜੇਪੀ ਦੀ ਬੀ ਟੀਮ ਆ, ਕਾਰਪੋਰੇਟ ਪੂੰਜੀਪਤੀਆਂ ਦੀਆਂ ਨੀਤੀਆਂ ਜਿਹੜੀਆਂ ਦੋਵੇਂ ਰਲ ਕੇ ਕਰ ਰਹੇ ਆ। ਕੱਲ੍ਹ ਇਹਨਾਂ ਨੇ ਪਹਿਲਾਂ ਸਰਕਾਰ ਨਾਲ ਮੀਟਿੰਗ ਕਰਵਾਈ ਆ, ਮੀਟਿੰਗ ਚੰਗੇ ਮਾਹੌਲ 'ਚ ਹੋਈ ਆ। ਉਹਨਾਂ ਨੇ ਸਮਾਂ ਮੰਗਿਆ ਕਿ ਸਾਨੂੰ ਥੋੜ੍ਹਾ ਸਮਾਂ ਸੋਚਣ ਵਾਸਤੇ ਹੋਰ ਚਾਹੀਦਾ ਵਾ। ਚਾਰ ਮਈ ਦੀ ਮੀਟਿੰਗ ਦੇ ਕੇ ਉਸ ਤੋਂ ਬਾਅਦ ਜਦੋਂ ਮੀਟਿੰਗ ਖਤਮ ਹੋਈ ਆ ਤੇ ਚੰਡੀਗੜ੍ਹ ਚੋਂ ਨਿਕਲਦਿਆਂ ਸਾਰ ਹੀ ਮੋਹਾਲੀ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਵੀ ਡਿਟੇਨ ਕਰ ਲਿਆ ਤੇ ਪੰਧੇਰ ਸਾਹਿਬ ਨੂੰ ਵੀ, ਜਿੰਨੇ ਵਲੰਟੀਅਰ ਸੀਗੇ ਉਹਨਾਂ ਨੂੰ ਡਿਟੇਨ ਕਰ ਲਿਆ ਵਾ। ਇੱਥੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਸਵੇਰ ਤੋਂ ਹੀ ਕੱਲ੍ਹ ਇਹਨਾਂ ਨੇ ਜਿਹੜੀ ਉੱਥੇ ਫੋਰਸ ਲਾਈ ਹੋਈ ਸੀ, ਐਂਬੂਲੈਂਸਾਂ ਖਿਲਾਰੀਆਂ ਹੋਈਆਂ, ਪਾਣੀ ਵਾਲੀਆਂ ਗੱਡੀਆਂ ਖਿਲਾਰੀਆਂ ਹੋਈਆਂ ਸੀਗੀਆਂ, ਭਾਰੀ ਫੋਰਸ ਜਿਹੜੀ ਟਰੈਕਟਰ ਵਗੈਰਾ ਵੀ ਉੱਥੇ ਉਹਨਾਂ ਨੇ ਖਿਲਾਰੇ ਸੀ। ਤੇ ਠੀਕ ਜਿਹੜਾ ਸ਼ਾਮ ਨੂੰ ਦਿਨ ਢਲਦਿਆਂ ਹੀ ਉਸੇ ਟਾਈਮ ਜਿਹੜੀ ਕਾਰਵਾਈ ਸ਼ੁਰੂ ਹੋ ਗਈ ਪੂਰੇ ਪੰਜਾਬ ਦੇ ਵਿੱਚ, ਕਿਸਾਨ ਆਗੂਆਂ ਦੇ ਛਾਪਾਮਾਰੀ ਸ਼ੁਰੂ ਹੋ ਗਈ, ਘਰਾਂ ਦੇ ਵਿੱਚ ਜਿਹੜੀ ਆ ਪੁਲਿਸ ਜਿਹੜੀ ਘੁੰਮਣੀ ਸ਼ੁਰੂ ਹੋ ਗਈ। ਉਧਰ ਜਿਹੜਾ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਇਹਨਾਂ ਨੇ ਜਿੰਨਾ ਸਾਡਾ ਉੱਥੇ ਸਟੇਜਾਂ ਬਣੀਆਂ ਸੀ, ਘਰ ਬਣੇ ਸੀਗੇ, ਸਾਡੇ ਦਫ਼ਤਰ ਬਣੇ ਸੀ, ਉਹ ਇਹਨਾਂ ਨੇ ਬੁਰੇ ਤਰੀਕੇ ਨਾਲ ਜਿਹੜਾ ਪੀਲਾ ਪੰਜਾ ਅੱਜ ਕੱਲ੍ਹ ਪੰਜਾਬ 'ਚ ਚੱਲ ਰਿਹਾ ਵਾ, ਉਹ ਪੀਲਾ ਪੰਜਾ ਇਹਨਾਂ ਨੇ ਭਾਈ ਲਾਲੋ ਦੇ ਵਾਰਸਾਂ ਦੇ ਉੱਤੇ ਵੀ ਚਲਾਤਾ, ਅੱਜ ਕਿਰਤੀ ਲੋਕਾਂ ਦੇ ਉੱਤੇ ਵੀ ਚਲਾਤਾ ਵਾ ਤੇ ਸਾਡਾ ਇਹਨਾਂ ਨੇ ਲੱਖਾਂ ਦਾ ਨੁਕਸਾਨ ਕਰ ਲਿਆ। ਅਸੀਂ ਉੱਥੇ ਇਹ ਕਵਾਂਗੇ ਕਿ ਧਰਨਾ ਨਹੀਂ ਠਾਇਆ, ਸਰਕਾਰ ਨੇ ਸਾਨੂੰ ਲੁੱਟਿਆ ਵਾ, ਸਾਡੀ ਉਹਨਾਂ ਨੇ ਲੁੱਟ ਕੀਤੀ ਹੋਈ ਆ, ਸਾਨੂੰ ਮਾਰ ਕੇ ਕੁੱਟ ਕੇ ਤੇ ਸਾਡਾ ਸਾਰਾ ਕੁਝ ਜਿਹੜਾ ਇਹਨਾਂ ਨੇ ਚੋਰੀ ਕਰ ਲਿਆ ਵਾ।
ਤੁਸੀਂ ਵਾਰ-ਵਾਰ ਆਮ ਆਦਮੀ ਪਾਰਟੀ ਦੇ ਸਵਾਲ ਚੁੱਕ ਰਹੇ ਹੋ, ਪਰ ਉਹਨਾਂ ਦੇ ਕਾਫੀ ਸਾਰੇ ਲੀਡਰਾਂ ਦਾ ਬਿਆਨ ਆਉਂਦਾ ਹੈ, ਕਹਿੰਦਾ ਅਸੀਂ ਤਾਂ ਕਿਸਾਨਾਂ ਦੇ ਨਾਲ ਡਟ ਕੇ ਖੜੇ ਆ ਤੇ ਅਸੀਂ ਸਾਡੀ ਕਿਸਾਨਾਂ ਦੇ ਵਿਰੋਧੀ ਨਹੀਂ ਹੈਗੇ, ਅਸੀਂ ਵੀ ਕਿਸਾਨਾਂ ਦੇ ਪੁੱਤ।
ਇਹ ਬਿਆਨ ਕੇਜਰੀਵਾਲ ਦਾ ਵੀ ਆਉਂਦਾ, ਭਗਵੰਤ ਮਾਨ ਦਾ ਵੀ ਆਉਂਦਾ। ਕੱਲ ਇਹਨਾਂ ਦੇ ਜਿਹੜੇ ਚੀਮਾ ਵਾ, ਜਿਹੜੇ ਵਿੱਤ ਮੰਤਰੀ ਇਹਨਾਂ ਦੇ, ਜੀ ਹਾਂ ਭੁੱਲਰ ਸਾਹਿਬ ਦਾ।
ਭੁੱਲਰ ਸਾਹਿਬ ਦਾ ਵੀ ਆਇਆ।
ਕੱਲ ਜਦੋਂ ਮੀਟਿੰਗ ਖਤਮ ਹੋਈ ਆ, ਉਸ ਤੋਂ ਬਾਅਦ ਉਹਦਾ ਵਰਸ਼ਨ ਹੀ ਕਿਸੇ ਤੁਹਾਡੇ ਵਰਗੇ ਪ੍ਰੈਸ ਪੱਤਰਕਾਰ ਨੇ ਪੁੱਛਿਆ ਵੀ ਆਹ ਜਿਹੜੀ ਫੋਰਸ ਲਾਈ ਆ ਬਾਰਡਰਾਂ ਦੇ ਉੱਤੇ, ਇਹ ਕਿਉਂ ਹੀ ਨਹੀਂ ਲਾਈ ਆ? ਨਹੀਂ ਜੀ, ਕੋਈ ਉਸ ਤਰ੍ਹਾਂ ਹੀ ਅਸੀਂ ਲਾਈ ਸੀ, ਸਾਈ ਮਾਹੌਲ ਜਾਂ ਕੋਈ ਇਸ ਤਰ੍ਹਾਂ ਦਾ ਸੀਗਾ, ਪਰ ਅਸੀਂ ਸ਼ਾਂਤਮਈ ਆ ਬਿਲਕੁਲ, ਕੋਈ ਅਸੀਂ ਕੁਛ ਨਹੀਂ ਕਰਨ ਵਾਲੇ। ਵੇਖੋ, ਇੱਕ ਮਿੰਟ ਦੇ ਵਿੱਚ ਥੁੱਕ ਕੇ ਤੇ ਚੱਟ ਗਏ। ਤੇ ਆ ਜੋ ਕੁਛ ਇਹਨਾਂ ਨੇ ਕੀਤਾ ਬਹੁਤ ਜ਼ੁਲਮ ਸਾਡੇ ਨਾਲ ਜਿਹੜਾ ਨਾ ਸਹਿਣ ਜੋਗਾ ਵਾ। ਇਹ ਤੇ ਫਿਰ ਇਹ ਹੋ ਗਿਆ ਵਾ ਵੀ ਨਾ ਕੋਈ ਆਪਣੀ ਜਮਹੂਰੀ ਹੱਕਾਂ ਦੀ ਕੋਈ ਗੱਲ ਨਹੀਂ ਰਹਿ ਗਈ, ਕੋਈ ਲੋਕਤੰਤਰ ਨਹੀਂ ਰਹਿ ਗਿਆ, ਕੋਈ ਆਪਣੀ ਆਵਾਜ਼ ਨਹੀਂ ਉਠਾ ਸਕਦਾ। ਅੱਜ ਅਸੀਂ ਆਪਣੇ ਉਸੇ ਰੋਸ ਦੇ ਵਿੱਚੋਂ ਇੱਥੇ ਡੀਸੀ ਦਫ਼ਤਰ ਆਉਣਾ ਸੀਗਾ, ਆਪਣਾ ਰੋਸ ਧਰਨਾ ਲਾਉਣਾ ਸੀਗਾ, ਮੰਗ ਪੱਤਰ ਵਗੈਰਾ ਆਪਣੀ ਗੱਲਬਾਤ ਕਰਨੀ ਸੀ। ਅੱਜ ਸਾਨੂੰ ਉਹਨਾਂ ਨੇ ਰਾਤ ਨੂੰ ਅਸੀਂ ਇਕੱਠੇ ਹੋਏ ਆ, ਦਿਨੇ ਇਕੱਠੇ ਨਹੀਂ ਹੋ ਰਹੇ, ਫਿਰ ਵੀ ਸਾਡੇ ਬੰਦਿਆਂ ਨੂੰ ਚੁੱਕ ਰਹੇ ਸੀਗੇ। ਜਦੋਂ ਅਸੀਂ ਰੌਲਾ ਪਾਇਆ ਫਿਰ ਇਹਨਾਂ ਨੇ ਛੱਡਿਆ ਤੇ ਉੱਥੋਂ ਅਸੀਂ ਜਿਹੜਾ ਇੰਨੀ ਫੋਰਸ ਸਾਡੇ ਅੱਗੇ ਲਾਈ ਆ, ਸਾਡੇ ਜਦੋਂ ਲੋਕ ਇਕੱਠੇ ਹੋ ਗਏ ਸਾਡੇ ਰੋਹ ਦੇ ਵਿੱਚੋਂ, ਸਾਡੇ ਤਾਅ ਦੇ ਵਿੱਚੋਂ, ਫੇਰ ਅੱਗੇ ਸਾਡੇ ਇਲਾਕੇ ਚੱਲ ਕੇ ਇੱਥੋਂ ਤੱਕ ਪਹੁੰਚਿਆ, ਨਹੀਂ ਤੇ ਸਾਨੂੰ ਉੱਥੇ ਹੀ ਰੋਕਣਾ ਚਾਹੁੰਦੇ।
ਜਿਹੜਾ ਉਹਨਾਂ ਨੇ ਹਵਾਲਾ ਦਿੱਤਾ, ਉਹ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਆ, ਪਰ ਸਾਡਾ ਜਿਹੜਾ ਵਪਾਰੀ ਵਰਗ ਸੀਗਾ ਉਹਦਾ ਸੰਪਰਕ ਜਿਹੜਾ ਵਾ ਦੂਜੇ ਰਾਜਾਂ ਨਾਲੋਂ ਟੁੱਟ ਰਿਹਾ ਸੀ, ਇਸ ਕਰਕੇ ਧਰਨਾ ਜਿਹੜਾ ਵਾ ਚੁਕਾਉਣਾ ਬਹੁਤ ਜ਼ਰੂਰੀ ਸੀ ਤੇ ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ। ਅਸੀਂ ਪਹਿਲਾਂ ਵਾਰਨਿੰਗ ਦਿੱਤੀ ਆ, ਬੜੇ ਪਿਆਰ ਦੇ ਨਾਲ ਸਮਝਾਇਆ ਗਿਆ ਵੀ ਭਾਈ ਆਓ, ਤੁਹਾਡੇ ਵਾਸਤੇ ਬੱਸਾਂ ਤਿਆਰ ਨੇ, ਪਿਆਰ ਨਾਲ ਬੈਠੋ, ਅਸੀਂ ਤੁਹਾਡੇ ਨਾਲ ਕੋਈ ਧੱਕਾ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਤੁਹਾਡੇ ਧੀਆਂ ਪੁੱਤ। ਮੈਂ ਵੀ ਸੁਣਿਆ, ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ।
ਵੇਖੋ, ਸਾਡਾ ਧਰਨਾ ਲੱਗਾ ਸੀਗਾ ਤੇਰਾਂ ਫਰਵਰੀ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਤੇਰਾਂ ਫਰਵਰੀ ਨੂੰ ਧਰਨਾ ਲੱਗਦਾ, ਇਹਨਾਂ ਨੇ ਇੱਕ ਹਫ਼ਤਾ ਪਹਿਲਾਂ ਹੀ ਉਹ ਜਿਹੜਾ ਪੁਲ ਸੀਗੇ, ਰੋਡ ਸੀ, ਜਾਮ ਕਰ ਦਿੱਤੇ ਸੀਗੇ। ਵੱਡੀਆਂ ਵੱਡੀਆਂ ਕੰਧਾਂ ਖੜੀਆਂ ਕਰਤੀਆਂ ਸੀਗੀਆਂ, ਕਿੱਲ ਖੜੇ ਕਰਤੇ, ਕੰਡਿਆਂ ਵਾਲੀਆਂ ਤਾਰਾਂ ਵਿਛਾਤੀਆਂ ਸੀ। ਜਿਹੜਾ ਅਸੀਂ ਜਾ ਰਹੇ ਸੀ ਦਿੱਲੀ ਨੂੰ, ਸਾਡਾ ਕੋਈ ਰੋਡ ਰੋਕਣ ਦਾ, ਬੰਦ ਕਰਨ ਦਾ ਕੋਈ ਮਕਸਦ ਨਹੀਂ। ਸਾਨੂੰ ਦਿੱਲੀ ਸਾਡੀ ਆ, ਰਾਜਧਾਨੀ ਆ, ਸਾਡਾ ਹੱਕ ਬਣਦਾ।
ਨੈਸ਼ਨਲ ਹਾਈਵੇ ਨੂੰ ਕੋਈ ਵੀ ਇਹੋ ਜਿਹੀ ਅਥਾਰਟੀ ਨਹੀਂ ਜਿਹੜੀ ਕਿ ਜਾਮ ਕਰਕੇ ਬਹਿ ਜੇ, ਲੋਕਾਂ ਦੀ ਆਵਾਜਾਈ ਨੂੰ ਖਤਮ ਕਰ ਦੇ। ਸਾਨੂੰ ਇਹਨਾਂ ਨੇ ਸਰਕਾਰ ਨੇ ਰੋਕਿਆ, ਸਰਕਾਰ ਨੇ ਉਹ ਪੁਲ ਬੰਦ ਕੀਤਾ, ਸਰਕਾਰ ਨੇ ਰਸਤਾ ਰੋਕਿਆ। ਅਸੀਂ ਤਾਂ ਉਸ ਤੋਂ ਬਾਅਦ ਵੀ ਇਹਨਾਂ ਨੂੰ ਮਿੰਨਤ ਕਰਦੇ ਰਹੇ, ਕਹਿੰਦੇ ਰਹੇ ਵੀ ਸਾਨੂੰ ਜਾਣ ਦਿਓ। ਫਿਰ ਸਰਕਾਰ ਸਾਨੂੰ ਇਹ ਕਹਿੰਦੀ ਰਹੀ ਆ, ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਾ ਜਾਓ, ਇਹ 'ਚ ਤੁਸੀਂ ਹਥਿਆਰ ਖੜਦੇ ਜੇ, ਉਹ ਖੜਦੇ ਜੇ, ਤੇ ਤੁਸੀਂ ਪੈਦਲ ਚੱਲ ਜਾਓ, ਗੱਡੀਆਂ ਤੇ ਚੱਲ ਜਾਓ, ਕਾਰਾਂ ਤੇ ਚੱਲ ਜਾਓ, ਰੇਲ ਤੇ ਚੱਲ ਜਾਓ। ਅਸੀਂ ਉਹ ਵੀ ਗੱਲ ਮੰਨ ਕੇ ਅਸੀਂ ਇੱਕ ਸੌ ਇੱਕ ਦਾ ਮਰਜ਼ੀ ਵੇਲੇ ਜਥਾ ਭੇਜਣਾ ਚਾਹੁੰਦੇ ਸੀ ਵੀ ਚਲੋ ਅਸੀਂ ਪੈਦਲ ਹੀ ਚੱਲ ਜਾਂਦੇ ਹਾਂ, ਅਸੀਂ ਕੋਈ ਚੀਜ਼ ਨਹੀਂ। ਫੇਰ ਵੀ ਸਾਡੇ ਉੱਤੇ ਕਿੰਨਾ ਜ਼ੁਲਮ ਕੀਤਾ ਤੁਸੀਂ ਵੇਖਦੇ ਰਹੇ ਜੇ, ਪਾਣੀ ਦੀਆਂ ਬੁਛਾੜਾਂ, ਗੋਲੇ, ਗੋਲੀਆਂ, ਬਹੁਤ ਕੁਛ ਸਾਡੇ ਇਹਨਾਂ ਨੇ ਮਾਰਿਆ। ਤੇ ਡੱਲੇਵਾਲ ਸਾਹਿਬ ਨੇ ਕਿੰਨੇ ਦਿਨਾਂ ਦੀ ਆਪਣੀ ਜ਼ਿੰਦਗੀ ਜਿਹੜੀ ਦਾਅ ਤੇ ਲਾਤੀ ਸੀ, ਕੋਈ ਉਹਨਾਂ ਨੇ ਗੱਲਬਾਤ ਉੱਥੇ ਨਹੀਂ ਕਿਸੇ ਤਰੀਕੇ ਨਾਲ ਕੀਤੀ। ਇੱਕ ਟੋਟਲ ਦੀ ਚਿੱਠੀ ਦੇ ਕੇ ਜਿਹੜਾ ਹੁਣ ਵੀ ਮੀਟਿੰਗੋਂ ਮੀਟਿੰਗ ਗੱਲ ਚੱਲ ਰਹੀ ਆ, ਤੇ ਮੀਟਿੰਗਾਂ ਦੇ ਵਿੱਚ ਨਾ ਸਰਕਾਰ ਦੀ ਕੋਈ ਨੀਤ ਆ ਸਾਫ਼ ਸਾਨੂੰ ਦੇਣ ਦੀ ਕਰਨ ਦੀ, ਪਰ ਸਾਡੀ ਲੜਾਈ ਲੰਮੀ ਆ ਮੇਰੇ ਵੀਰ।
ਪਰ ਉਹ ਕਹਿੰਦੇ ਧਰਨਾ, ਜਿਹੜਾ ਧਰਨਾ ਪ੍ਰਦਰਸ਼ਨ ਤੁਸੀਂ ਕਰੋ, ਤੁਹਾਡਾ ਜੀ ਹੱਕ ਬਣਦਾ ਹੈ, ਪਰ ਤੁਹਾਡੀਆਂ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਸੈਂਟਰ ਨਾਲ ਸਹਿਮਤ ਨੇ, ਪੰਜਾਬ ਸਰਕਾਰ ਦਾ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ।
ਨਹੀਂ, ਜਿਹੜਾ ਸਾਡਾ ਧਰਨਾ ਸੀ ਨਾ, ਸਾਡਾ ਸੈਂਟਰ ਨਾਲ ਮੰਗਾਂ ਸੀਗੀਆਂ, ਬਾਰਾਂ ਮੰਗਾਂ ਜਿਹੜੀਆਂ ਸੀਗੀਆਂ, ਉਹ ਜਿਹੜਾ ਐਸਕੇਐਮ ਜਿਹੜਾ ਪਿਛਲੇ ਸਮੇਂ ਜਾਣਾ ਚਾਹੁੰਦਾ ਸੀ, ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਤੁਹਾਡੀਆਂ ਮੰਗਾਂ ਸੈਂਟਰ ਨਾਲ ਵਾ। ਇਹ ਉਹ ਐਸਕੇਐਮ ਦਾ ਵੀ ਦਾਅਵਾ ਵੀ ਅਸੀਂ ਤੂੰ ਸਾਡੇ ਨਾਲ ਬਹਿ ਜਾ, ਡਿਬੇਟ ਕਰ ਲਾ ਤੇ ਤੂੰ ਸਾਨੂੰ ਦੱਸ ਦੇ ਵੀ ਕਿਹੜੀਆਂ ਸੈਂਟਰ ਨਾਲ, ਕਿਹੜੀਆਂ ਤੇਰੇ ਦੇ ਨਾਲ ਆ। ਉਹਦੇ ਵਿੱਚ ਜਿਹੜਾ ਵਾ ਫਿਰ ਸਰਕਾਰ ਨੇ ਫਿਰ ਵੀ ਕੁਝ ਨਹੀਂ ਕੀਤਾ। ਚਲੋ ਹੁਣ ਅਸੀਂ ਇਹ ਫੇਰ ਤੁਹਾਨੂੰ ਸਪਸ਼ਟ ਕਰ ਦਿੰਦੇ ਆ ਕਿ ਸਾਡੇ ਵੱਲੋਂ ਰਸਤਾ ਬਿਲਕੁਲ ਸਾਫ਼ ਹੁੰਦਾ ਸੀ, ਸਰਵਿਸ ਰੋਡ ਚੱਲ ਰਹੇ ਸੀਗੇ, ਸਾਡੇ ਜਿਹੜੇ ਹਾਈਵੇ ਵਾਲਾ ਰੋਡ ਉਹ ਵੀ ਚੱਲ ਰਿਹਾ ਸੀ। ਅਸੀਂ ਹਰ ਇੱਕ ਨੂੰ, ਅਸੀਂ ਲੋਕਲ ਬੰਦਿਆਂ ਨੂੰ ਸਾਰਿਆਂ ਨੂੰ ਇਹੋ ਕਿਹਾ ਸੀ, ਵਪਾਰੀਆਂ ਨੂੰ ਕਿਹਾ ਸੀ ਵੀ ਤੁਹਾਡਾ ਨੁਕਸਾਨ ਹੋ ਰਿਹਾ, ਤੁਹਾਡਾ ਆਵਾਜਾਈ ਦੇ ਵਿੱਚ ਵਿਘਨ ਪੈ ਰਿਹਾ, ਤੁਸੀਂ ਆਪਣੀਆਂ ਗੱਡੀਆਂ ਲੈ ਕੇ ਆਓ, ਮੋਟਰਾਂ ਲੈ ਕੇ ਆਓ, ਟਰੱਕ ਲੈ ਕੇ ਆਓ, ਅਸੀਂ ਇੱਥੋਂ ਆਪਣੇ ਧਰਨੇ ਕੋਲੋਂ ਲੰਘਾਉਂਦੇ ਹਾਂ, ਅੱਗੇ ਦੀਵਾਰ ਜਿਹੜੀ ਆ ਤੁਸੀਂ ਤੜਾਓ, ਸਰਕਾਰ ਤੜਾਵੇ ਤਾਂ ਕਿ ਸਾਡੀ ਜਿਹੜੀ ਆ ਆਵਾਜਾਈ ਜਿਹੜੀ ਉੱਥੋਂ ਸ਼ੁਰੂ ਹੋ ਜਾਵੇ। ਇਹ ਸਾਡੇ ਉੱਤੇ ਜਿਹੜਾ ਵਾ ਬਲੇਮ ਜਿਹੜਾ ਲਾਇਆ ਜਾ ਰਿਹਾ ਸੀਗਾ ਉਹ ਝੂਠਾ ਸੀਗਾ, ਸਰਕਾਰ ਨੇ ਹੀ ਰੋਕਿਆ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਆਪਾਂ ਕੁਝ ਹੋਰ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਬਹੁਤ ਸਾਰੇ ਕਿਸਾਨ ਵੀਰ ਇੱਥੇ ਇਕੱਠੇ ਹੋਏ ਨੇ। ਇਹ ਡੀਸੀ ਆਫਿਸ ਦੀਆਂ ਵੱਡੀਆਂ ਤਸਵੀਰਾਂ ਨੇ, ਇੱਕ ਵਾਰੀ ਇੱਧਰ ਤਸਵੀਰਾਂ ਵੀ ਦਿਖਾ ਦਿਓ, ਨਾਲ ਦੇ ਨਾਲ ਤਸਵੀਰਾਂ ਵੀ ਤੁਹਾਡੀ ਸਕਰੀਨ ਤੇ ਚੱਲਦੀਆਂ ਰਹਿਣਗੀਆਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡਾ ਇਕੱਠ ਜਿਹੜਾ ਕਿਸਾਨਾਂ ਦੇ ਵਿੱਚ ਵੱਡਾ ਜਿਹੜਾ ਰੋਸ ਆ ਉਹ ਪਾਇਆ ਜਾ ਰਿਹਾ। ਔਰ ਇੱਕ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਸਾਡੀਆਂ ਜਿਹੜੀਆਂ ਨੇ ਉਹ ਵੀ ਰੋਡ ਦੇ ਉੱਪਰ ਆ ਕੇ ਬੈਠੀਆਂ ਹੋਈਆਂ ਨੇ। ਔਰ ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਤਰਨਤਾਰਨ ਦੇ ਡੀਸੀ ਆਫਿਸ ਦੀਆਂ ਦਿਖਾ ਰਹੇ ਹਾਂ। ਮੇਰੇ ਪਿੱਛੇ ਜਿਹੜਾ ਡੀਸੀ ਆਫਿਸ ਹੈ, ਇਧਰਲੇ ਪਾਸੇ ਸਟੇਜ ਜਿਹੜੀ ਆ ਉਹ ਚੱਲ ਰਹੀ ਹੈ। ਆਪਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਸਾਡੇ ਨਾਲ ਮਾਤਾ ਜੀ ਜੁੜ ਰਹੇ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ? ਇੱਧਰ ਇੱਧਰ ਇੱਧਰ। ਹਾਂਜੀ, ਬੋਲੋ ਬੋਲੋ ਬੋਲੋ, ਥੋੜ੍ਹਾ ਹੋ ਜਾਓ ਥੋੜ੍ਹਾ।
ਹਾਂਜੀ,
ਕਿਵੇਂ ਦੇਖਦੇ ਹੋ ਇਹ ਰਾਤ ਦੀ ਜਿਹੜੀ ਕਾਰਵਾਈ ਕੀਤੀ ਗਈ ਭਗਵੰਤ ਮਾਨ ਸਰਕਾਰ ਵੱਲੋਂ, ਜਿਹੜਾ ਤੁਸੀਂ ਕਹਿ ਰਹੇ ਹੋ, ਕਿਵੇਂ ਦੇਖਦੇ ਹੋ?
ਹਾਂਜੀ ਜੀ, ਇਹ ਬਹੁਤ ਘਿਨਾਉਣੀ ਇਹਨਾਂ ਨੇ ਘਟਨਾ ਕੀਤੀ ਆ ਤੇ ਬਹੁਤ ਜ਼ਿਆਦਾ ਮਾੜੀ ਇਹਦੀ ਕਰਤੂਤ ਆ।
ਅੱਗੇ ਆਂਦੇ ਨਹੀਂ ਇਹ ਤੇਰਾ ਲਾਰਾ ਨੀ ਸ਼ਰਾਬੀਆਂ ਦੀ ਗੱਪ ਵਰਗਾ। ਇਹ ਭਗਵੰਤ ਮਾਨ ਜਿਹੜਾ ਸ਼ਰਾਬੀ ਆ ਨਾ ਪਿਆਕੜ, ਇਹਨੇ ਲਾਰਾ ਲਾ ਕੇ ਵੋਟਾਂ ਲੈ ਕੇ ਸਾਡੇ ਸਾਰੇ ਪੰਜਾਬ ਨੂੰ ਮਗਰ ਲਾ ਲਿਆ, ਤੇ ਪਰ ਇਹਦੀ ਕਰਤੂਤ ਇਹ ਰਹਿ ਗਈ, ਇਹਨੇ ਕੰਮ ਕੋਈ ਨਹੀਂ ਕੀਤਾ, ਇਹਨੇ ਕੋਈ ਚਾਹੀਦਾ ਕੰਮ ਨਹੀਂ ਕੀਤਾ। ਜਿੱਦਣ ਇਹ ਧਰਨੇ ਮੁਜ਼ਾਹਰੇ ਕਰਦਾ ਹੁੰਦਾ ਸੀ, ਉਦਣ ਧਰਨੇ ਮੁਜ਼ਾਹਰੇ ਜਿਹੜੇ ਸੀ ਉਹ ਮਨਜ਼ੂਰ ਸੀ, ਉਹ ਲੱਗਣੇ ਸੀ। ਅੱਜ ਅਸੀਂ ਲਾਉਨੇ ਆ ਤੇ ਇਹ ਕਹਿੰਦੇ ਚੰਗੀ ਗੱਲ ਨਹੀਂ ਆ। ਸੜਕਾਂ ਰੋਕਦੇ ਆ, ਆ ਰਾਹ ਰੋਕਦੇ ਆ, ਇਹ ਰੇਲ ਗੱਡੀਆਂ ਰੋਕਦੇ ਆ। ਤੂੰ ਕੀ ਕਰਤੂਤਾ ਕਰਦਾ ਰਿਹਾ?
ਇਹ ਤੇ ਤੁਹਾਨੂੰ ਵੀ ਲੱਗਦਾ ਨਾ ਵੀ ਜਦੋਂ ਆ- ਆਪਾਂ ਥੋੜਾ ਅੱਗੇ ਆ ਜਾਓ, ਸਪੀਕਰ ਦੀ ਆਵਾਜ਼ ਬਹੁਤ ਆ ਰਹੀ। ਇਹ ਤਾਂ ਤੁਹਾਨੂੰ ਵੀ ਮਹਿਸੂਸ ਹੋਣਾ ਚਾਹੀਦਾ ਨਾ ਵੀ ਵੇਖੋ, ਜੇ ਪਬਲਿਕ ਖਰਾਬ ਹੁੰਦੀ ਹੈ, ਉਹਨਾਂ ਦੇ ਕਹਿਣ ਤੇ ਵੀ ਪਬਲਿਕ ਖਰਾਬ ਹੁੰਦੀ, ਪਬਲਿਕ ਖਰਾਬ ਨਹੀਂ ਹੋਣੀ ਚਾਹੀਦੀ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਵੇਖੋ ਜੀ, ਪਬਲਿਕ ਖਰਾਬ ਅਸੀਂ ਨਹੀਂ ਕਰਦੇ, ਸਾਨੂੰ ਮਜਬੂਰ ਕਰਦੇ ਆ। ਸਾਨੂੰ ਜਦੋਂ ਸਾਡੇ ਹੱਕ ਮੰਗ, ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਆ, ਅਸੀਂ ਕੋਈ ਨਵੀਂ ਮੰਗ ਤਾਂ ਲਿਆਉਣ ਨਹੀਂ ਡਏ। ਜੋ ਇਹਨਾਂ ਨੇ ਸਵਾਮੀਨਾਥਨ ਦੀ ਰਿਪੋਰਟ ਲਿਆਂਦੀ ਸੀ, ਉਹੀ ਅਸੀਂ ਮੰਗਦੇ ਆ। ਜੋ ਸਾਡੀ ਐਮਐਸਪੀ ਜਿਹੜੀ ਆ, ਅਸੀਂ ਉਹ ਮੰਗਦੇ ਵੀ ਸਾਡੀਆਂ ਫਸਲ ਜਿਹੜੀ ਉਹ ਕੀਤੀ ਜਾਵੇ, ਇੱਕ ਰੇਟ ਕੀਤਾ ਜਾਵੇ, ਸਾਨੂੰ ਪਤਾ ਹੋਵੇ ਵੀ ਸਾਡੇ ਤੇ ਸਾਨੂੰ ਧਰਨਿਆਂ ਤੋਂ ਮਜਬੂਰ ਕੀਤਾ ਜਾਂਦਾ।
ਮਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ, ਮਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਵੀ ਜਿਹੜੇ ਤੁਸੀਂ ਮੰਗਾਂ ਰੱਖ ਰਹੇ ਹੋ, ਉਹ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਸੈਂਟਰ ਦੇ ਨਾਲ ਆ, ਪੰਜਾਬ ਸਰਕਾਰ ਦਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ।
ਤੇ ਪੰਜਾਬ ਸਰਕਾਰ ਦਾ ਲੈਣਾ ਦੇਣਾ ਤੇ ਫਿਰ ਪੰਜਾਬ ਸਰਕਾਰ ਨੇ ਸਾਡਾ ਖਾਲੀ ਕਿਉਂ ਕੀਤਾ? ਪੰਜਾਬ ਸਰਕਾਰ ਦੇ ਫਿਰ ਕੀ ਢਿੱਡ ਪੀੜ ਹੁੰਦੀ ਆ? ਇਹਨੇ ਸਾਨੂੰ ਉੱਥੇ ਬੈਠਿਆਂ ਨੂੰ ਖੇੜਿਆ, ਠੀਕ ਹੈ ਨਾ? ਇਹ ਸਾਰੇ ਇੱਕੋ ਹੀ ਥੈਲੇ ਦੇ ਚੱਟੇ ਵੱਟੇ ਨਾਲ ਰਲ ਕੇ ਸਭ ਕੁਝ ਕਰਦਾ, ਠੀਕ ਹੈ ਨਾ? ਜੇ ਸੈਂਟਰ ਦਾ ਕੰਮ ਆ, ਤੂੰ ਹੀ ਲੈ ਕੇ ਦੇਣਾ ਸਾਨੂੰ।
ਉਹਨਾਂ ਨੇ ਹਵਾਲਾ ਇਹ ਦਿੱਤਾ ਵਾ ਵੀ ਇਹਦੇ ਨਾਲ ਸਾਡਾ ਜਿਹੜਾ ਵਪਾਰੀ ਵਰਗ ਹੈ ਨਾ, ਉਹ ਪਰੇਸ਼ਾਨ ਹੁੰਦਾ ਵਾ। ਜਿਹੜੀਆਂ ਵਪਾਰ ਦੇ ਤੌਰ ਤੇ ਅਸੀਂ ਕੁਝ ਚੀਜ਼ਾਂ ਉਧਰੋਂ ਲੈਣੀਆਂ ਹੁੰਦੀਆਂ ਹਰਿਆਣੇ ਵਾਲੀ ਸਾਈਡ ਤੋਂ, ਕੁਝ ਚੀਜ਼ਾਂ ਅਸੀਂ ਭੇਜਣੀਆਂ ਹੁੰਦੀਆਂ ਉਹਨਾਂ ਨੂੰ, ਉਹ ਸਾਡਾ ਵਪਾਰ ਖਤਮ ਹੋ ਰਿਹਾ ਤੇ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਹ ਉੱਤੇ ਉੱਤੇ ਨੁਕਸਾਨ ਹੋ ਰਿਹਾ।
ਵੀਰ ਜੀ, ਪਹਿਲੀ ਗੱਲ ਤੇ ਆ ਹਰਿਆਣੇ ਨੇ ਰਸਤਾ ਬੰਦ ਕੀਤਾ ਹੈ, ਹਰਿਆਣੇ ਨੇ ਕੰਧਾਂ ਕੀਤੀਆਂ, ਹਰਿਆਣੇ ਨੇ ਉਹ ਜਾ ਕੇ ਠੋਕਿਆ, ਠੀਕ ਹੈ ਨਾ? ਤੇ ਕਿਸਾਨਾਂ ਨੇ ਤੇ ਜਾ ਕੇ ਕੋਈ ਠੋਕਿਆ ਨਹੀਂ, ਠੀਕ ਹੈ? ਰਾਹ ਬੰਦ ਕੀਤੇ ਇਹਨਾਂ ਨੇ। ਇਹਨਾਂ ਤੇ ਉੱਥੇ ਪਹੁੰਚਣ ਤੋਂ ਕਿੰਨੇ ਦਿਨ ਪਹਿਲਾਂ ਇਹਨਾਂ ਰਸਤੇ ਬੰਦ ਕਰ ਦਿੱਤੇ ਸੀਗੇ, ਠੀਕ ਹੈ ਨਾ? ਤੇ ਇਹਨਾਂ ਨੂੰ ਮੇਰੀ ਗੱਲ ਸੁਣੋ ਕਿ ਹੋਰ ਰਸਤੇ ਨਹੀਂ ਆ ਜਾਣ ਦਾ। ਦਿੱਲੀ ਲੋਕੀ ਜਿਹੜੇ ਏਅਰਪੋਰਟ ਤੱਕ ਜਾਂਦੇ, ਉਹ ਵੀ ਤਾਂ ਕਾਹੇ ਨਾ ਕਾਹੇ ਬੰਨੇ ਵਾਇਆ ਹੋ ਕੇ ਜਾਂਦੇ ਆ ਨਾ। ਸਾਡਾ ਅਸੀਂ ਤਾਂ ਬੈਠੇ ਉੱਪਰ ਆ, ਥੱਲੇ ਵਾਏ ਚੱਲਣ ਡਏ ਉਹਨਾਂ ਦੇ।
ਮਾਤਾ ਜੀ ਨੂੰ ਸ਼ਾਮਲ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਵੀ ਗਲਤ
ਹਾਂਜੀ, ਜੋ ਇਹ ਸਰਕਾਰਾਂ ਨਾਲ ਇਹਨਾਂ ਨੇ ਸਾਡੇ ਨਾਲ ਬੇਈਮਾਨੀ ਕੀਤੀ ਆ।
ਨੇੜੇ ਆ ਜਾਓ, ਨੇੜੇ।
ਸਾਨੂੰ ਉੱਨੀ ਤਰੀਕ ਦਾ ਦੇਤਾ ਮੀਟਿੰਗ ਦਾ ਕੇਂਦਰ ਵੱਲੋਂ ਸੱਦਾ ਸੀ ਤੇ ਸਾਡੇ ਜਿਹੜੇ ਸੂਬੇ ਆ ਦੇ ਆਗੂ ਆ ਉਹ ਗਏ ਆ ਤੇ ਇਹਨਾਂ ਨੇ ਚਾਲ ਪਹਿਲਾਂ ਰਚੀ ਸੀ। ਰਚੀ ਚਾਲ ਦੇ ਮੁਤਾਬਕ ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਵਾ, ਇਹ ਭਾਜਪਾ ਦੀ, ਬੀਜੇਪੀ ਦੀ ਇਹ ਮਤਲਬ ਬੀ ਬੀ ਟੀਮ ਆ ਤੇ ਇਹਨਾਂ ਨੇ ਰਲ ਕੇ ਤੇ ਸਾਡੇ ਕਿਸਾਨਾਂ ਨੂੰ ਜਿਹੜਾ ਵਾ ਇਹਨਾਂ ਨੇ ਚੁੱਕ ਲਿਆ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਸਾਡੇ ਸਾਰੇ ਹੀ ਉਹ ਢਾਹ ਦਿੱਤੇ।
ਜੀ
ਤੇ ਉਹ ਕਿਉਂ ਢਾਏ? ਜੇ ਸਾਡੀ ਕੇਂਦਰ ਨਾ ਵਾ, ਤੇ ਫਿਰ ਆ ਪੰਜਾਬ ਆ ਪੁਲਿਸ ਜਿਹੜੀ ਆ ਕਿੱਥੋਂ ਦੀ ਆ ਭਲਾ?
ਹੂੰ
ਪੰਜਾਬ ਦੀ ਆ ਨਾ? ਇਹ ਕਿੰਨੇ ਲਾਈ? ਭਗਵੰਤ ਮਾਨ ਨੇ।
ਜੀ ਜੀ
ਅਸੀਂ ਐਡੇ ਐਡਾ ਕਿਸਾਨ ਭੋਲਾ ਤੇ ਹੈ ਨਹੀਂ।
ਜੀ, ਕੁਝ ਕਿਸਾਨ ਆਗੂ ਆਪਣੇ ਨਾਲ ਜੁੜ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ?
ਕਿਸਾਨ ਮਜ਼ਦੂਰ ਸੰਘਰਸ਼ ਦੇ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ।
ਹੂੰ
ਕੱਲ ਜੋ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੇ ਇਸ਼ਾਰਿਆਂ
ਥੋੜਾ ਹੋਰ ਉਰੇ ਹੋ ਜਾਓ, ਉਹਦੀ ਆਵਾਜ਼ ਬੜੀ ਆਉਂਦੀ। ਹਾਂਜੀ,
ਸੈਂਟਰ ਸਰਕਾਰ ਦੇ ਇਸ਼ਾਰਿਆਂ ਤੇ ਵੱਡਾ ਤਸ਼ੱਦਦ ਕੀਤਾ ਵਾ ਕਿ ਇੱਕ ਬੰਨੇ ਮੀਟਿੰਗ ਸੱਦ ਕੇ ਕਿਸਾਨਾਂ ਮਜ਼ਦੂਰਾਂ ਨਾਲ ਮੀਟਿੰਗ ਕਰਨੀ ਤੇ ਦੂਜੇ ਪਾਸੇ ਪੂਰੇ ਪੰਜਾਬ ਦੀ ਪੁਲਿਸ ਇਕੱਠੀ ਕਰਕੇ ਖਨੌਰੀ ਔਰ ਸ਼ੰਭੂ ਬਾਰਡਰ ਤੇ ਘੱਲਣੀ, ਇਹ ਨਿੰਦਣਯੋਗ ਗੱਲ ਵਾ ਜਿਹਦੇ ਤੇ ਪੂਰਾ ਪੰਜਾਬ ਰੋਸ ਕਰ ਰਿਹਾ।
ਹਾਂ ਹੂੰ
ਪੂਰਾ ਪੰਜਾਬ ਨਹੀਂ, ਪੂਰਾ ਭਾਰਤ। ਅੱਜ ਪੂਰਾ ਭਾਰਤ ਸੜਕਾਂ ਤੇ ਆ। ਪੰਜਾਬ ਵਿੱਚ ਡੀਸੀਆਂ ਅੱਗੇ ਧਰਨੇ ਲੱਗੇ ਆ, ਹਰਿਆਣੇ 'ਚ ਲੱਗੇ ਆ, ਬਾਹਰ ਜਿੰਨੀਆਂ ਪੰਜਾਬ ਦੀਆਂ ਆਪਣੇ ਭਾਰਤ ਦੀਆਂ ਸਟੇਜਾਂ ਵਾ ਸਾਰਿਆਂ ਤੇ ਲੱਗੇ ਆ। ਤੇ ਇਹ ਅੱਜ ਵੱਡਾ ਸੰਕੇਤ ਆ ਕਿ ਜੇ ਸਾਡੇ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ, ਰਿਹਾ ਨਾ ਕੀਤਾ, ਉਹ ਜਿਹੜਾ ਤਸ਼ੱਦਦ ਕੀਤਾ ਵਾ, ਜੋ ਸਾਡੇ ਸੰਦ ਭੰਨੇ ਆ, ਸਾਡੀਆਂ ਚੋਰੀਆਂ ਕੀਤੀਆਂ, ਉਹਦੀ ਭਰਪਾਈ ਨਾ ਕੀਤੀ, ਕਿਸਾਨ ਤੇ ਮਜ਼ਦੂਰ ਨੂੰ ਭੰਡਿਆ ਜਾ ਰਿਹਾ ਵਾ, ਭੰਡਿਆ ਕਿ ਇਹ ਸੜਕਾਂ ਤੇ ਖਰਾਬ ਕਰਦੇ।
ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਏਕਤਾ ਉਹ ਚ ਕਮਜ਼ੋਰੀ ਨਜ਼ਰ ਆਈ, ਜਿਹਦਾ ਕਰਕੇ ਅੰਦੋਲਨ ਕਮਜ਼ੋਰ ਹੋਇਆ? ਕਿਉਂਕਿ ਮੈਨੂੰ ਮੈਂ ਰੁਲਦੂ ਸਿੰਘ ਮਾਨਸਾ ਦਾ ਇੱਕ ਬਿਆਨ ਸੁਣ ਰਿਹਾ ਸੀਗਾ, ਉਹਨਾਂ ਨੇ ਵਾਰ-ਵਾਰ ਇੱਕ ਗੱਲ ਕਹੀ ਆ ਕਿ ਇਹ ਸਾਡੇ ਨਾਲ ਸਲਾਹ ਕਰਕੇ ਨਹੀਂ ਚੱਲੇ, ਜੇ ਸਾਡੇ ਨਾਲ ਸਲਾਹ ਕਰਦੇ ਤੇ ਅਸੀਂ ਅੰਦੋਲਨ ਨੂੰ ਐਡਾ ਕਮਜ਼ੋਰ ਕਿਉਂ ਹੋਣ ਦਿੰਦੇ? ਤੇ ਲੱਗਦਾ ਨਹੀਂ ਵੀ ਇਹੋ ਜਿਹੇ ਬਿਆਨ ਜਿਹੜੇ ਉਹਨਾਂ ਨੂੰ ਦੇਣੇ ਚਾਹੀਦੇ ਸੀ, ਨਹੀਂ ਹੀ ਦੇਣੇ ਚਾਹੀਦੇ, ਜਿਹਦਾ ਕਰਕੇ ਅੰਦੋਲਨ ਜਿਹੜਾ ਕਮਜ਼ੋਰ ਹੋਇਆ?
ਵੇਖੋ, ਲੋਕਾਂ ਦੇ ਕੋਈ ਵਖਰੇਵੇਂ ਨਹੀਂ ਹੁੰਦੇ, ਆਗੂਆਂ ਦੇ ਇੱਕ ਦੂਜੇ ਨਾਲ ਵਖਰੇਵੇਂ ਹੋ ਸਕਦੇ ਆ, ਪਰ ਲੋਕ ਅੱਜ ਵੀ ਇੱਕ ਮੰਚ ਤੇ ਖਲੋਤੇ ਆ, ਅੱਜ ਵੀ ਇੱਕ ਦੇ ਖਲੋਤੇ ਆ।
ਹੂੰ ਬਿਲਕੁਲ।
ਜਦੋਂ ਮਹਾਰਾਜਾ ਰਣਜੀਤ ਦਾ ਰਾਜ ਆਇਆ ਨਾ, ਬਾਰਾਂ ਮਿਸਲਾਂ ਸੀ, ਆਪਸ ਵਿੱਚ ਲੜਦੀਆਂ ਸੀ, ਕਈ ਵਾਰ ਲੱਖਾਂ ਦਾ ਨੁਕਸਾਨ ਹੋ ਜਾਂਦੇ, ਪਰ ਜਿੱਦਾਂ ਅੰਗਰੇਜ਼ ਨੂੰ ਭਜਾਇਆ, ਇੱਕ ਜੁੱਟ ਸੀ ਸਾਰੀਆਂ।
ਹਾਂ
ਅੱਜ ਸਾਨੂੰ ਭਗਵੰਤ ਮਾਨ ਨੇ ਛੇੜਿਆ ਵਾ, ਸੈਂਟਰ ਸਰਕਾਰ ਨੇ ਛੇੜਿਆ ਵਾ। ਆਸ ਰੱਖਦੇ ਆ ਭਾਵੇਂ ਰੁਲਦੂ ਮਾਨਸਾ ਹੋਵੇ, ਭਾਵੇਂ ਹੋਰ ਕੋਈ ਹੋਵੇ, ਉਹ ਇੱਕ ਮੰਚ ਤੇ ਜ਼ਰੂਰ ਆਉਣਗੇ ਤੇ ਇਸ ਗੱਲ ਦਾ ਜਵਾਬ ਜ਼ਰੂਰ ਦੇਣਗੇ।
ਆਉਣਾ ਕਦੋਂ? ਸਮਾਂ ਤਾਂ ਅੱਜ ਸੀ, ਉਹਨਾਂ ਨੂੰ ਤਾਂ ਚਾਹੀਦਾ ਵੀ ਸਭ ਤੋਂ ਵੱਡੀ ਉਗਰਾਹਾਂ ਜਥੇਬੰਦੀ ਆ, ਅੱਜ ਵੱਡਾ ਐਲਾਨ ਕੋਈ ਕਰਦੇ, ਕਰਨਾ ਕਦੋਂ ਉਹਨਾਂ ਫਿਰ?
ਵੇਖੋ, ਇਹ ਆਪੋ ਆਪਣੀ ਸੋਚ ਆ।
ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜਦੋਂ ਭਗਾਣੀ ਦੇ ਯੁੱਧ ਵਿੱਚ ਕਿਸੇ ਨੂੰ ਕੁਝ ਨਹੀਂ ਆਖਿਆ, ਗੁਰੂ ਗੋਬਿੰਦ ਸਿੰਘ ਨੇ ਚੌਦਾਂ ਜੰਗਾਂ ਲੜੀਆਂ, ਕਿਸੇ ਵੀ ਕਿਤੇ ਚੜ੍ਹ ਕੇ ਨਹੀਂ ਗਏ, ਆਏ ਦਾ ਸਵਾਗਤ ਕੀਤਾ। ਜਦੋਂ ਹਰੀ ਚੰਦ ਨੇ ਤੀਰ ਛੱਡਿਆ ਨਾ ਤੇ ਮਹਾਰਾਜ ਦੇ ਕਮਰ ਕੱਸੇ 'ਚ ਲੱਗਾ, ਕੁਝ ਨਹੀਂ ਆਖਿਆ। ਉਦੋਂ ਕਿਰਪਾਲ ਦਾਸ ਨੂੰ ਕਿਹਾ ਕਿ ਇਹਦੇ ਮਾਰ ਹੁਣ ਟੰਬਾ, ਤੇ ਦੋ ਫਾੜ ਸਿਰ ਕੀਤਾ ਕਿਰਪਾਲ ਦਾਸ ਨੇ ਉਹਦਾ। ਮਹਾਰਾਜ ਨੇ ਲਿਖਿਆ ਵਾ ਆਪਦੇ ਚਿੱਤਰਨਾੜੇ 'ਚ, ਜਬੇ ਬਾਣ ਲੱਗਿਓ ਤਬੇ ਰੋਸ ਜਾਗਿਓ। ਪੂਰੇ ਪੰਜਾਬ ਦੇ ਲੋਕਾਂ ਦੀ, ਭਾਰਤ ਦੇ ਲੋਕਾਂ ਦੀ ਜ਼ਮੀਰ ਨਹੀਂ ਮਰੀ। ਕੁਝ ਆਗੂਆਂ ਦੀ, ਕੁਝ ਲੋਕਾਂ ਦੀ ਜ਼ਮੀਰ ਮਰ ਸਕਦੀ ਆ ਕਿ ਜਿਹੜੇ ਨਹੀਂ ਅੱਗੇ ਆਉਂਦੇ। ਆਸ ਰੱਖਦੇ ਕਿ ਅੱਜ ਹੀ ਸ਼ਾਮਾਂ ਤੱਕ ਲੋਕ ਸੜਕਾਂ ਤੇ ਜਿਹੜੇ ਨਹੀਂ ਉਹ ਵੀ ਆਉਣ।
ਮੇਰਾ ਸਵਾਲ ਫੇਰ ਉੱਥੇ ਹੀ ਆ ਵੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਜੱਬੇ ਬਾਣ ਲਾ ਕੇ ਤਬੇ ਰੋਸ ਜਾ ਕੇ, ਹੁਣ ਇਹਦੋਂ ਵੱਡਾ ਬਾਣ ਕੀ ਲੱਗਣਾ? ਅਗਲੇ ਨੇ ਤੰਬੂ ਤੁਹਾਡੇ ਚੁੱਕ ਕੇ ਸੁੱਟ ਦਿੱਤੇ, ਅਗਲਿਆਂ ਨੇ ਕੁੱਟਿਆ ਵੀ ਸਾਨੂੰ, ਡਾਂਗਾਂ ਵੀ ਮਾਰੀਆਂ, ਪੱਗਾਂ ਵੀ ਲੱਥੀਆਂ ਸਾਡੀਆਂ। ਹੁਣ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਬੋਲਦੀਆਂ? ਉਹ ਵੱਡੇ ਆਗੂਆਂ ਦਾ ਬਿਆਨ ਕਦੋਂ ਆਉਣਗੇ?
ਵੇਖੋ, ਅੰਨੇ ਹਜ਼ਾਰੇ ਨੇ ਕਿੰਨੇ ਅੰਦੋਲਨ ਕੀਤੇ, ਕੇਜਰੀਵਾਲ ਨੇ ਕਿੰਨੇ ਅੰਦੋਲਨ ਕੀਤੇ, ਉਹਦੇ ਵਿੱਚੋਂ ਕੋਈ ਪਾਰਟੀ ਨਿਕਲੀ ਜਿੰਨੇ ਪੰਜਾਬ ਦੇ ਵਿੱਚ ਹੋਕਾ ਦਿੱਤਾ ਕਿ ਇਹ ਅਕਾਲੀ ਦਲ ਤੇ ਕਾਂਗਰਸ ਨੇ ਪੰਜਾਬ ਨੂੰ ਤਹਿਸ ਨਹਿਸ ਕਰਤਾ ਤੇ ਕੋਈ ਦੋ ਰਿਆ ਨਹੀਂ ਕਰ ਦਿੱਤਾ ਸੀ।
ਜੀ ਜੀ
ਤੇ ਅਸੀਂ ਇੱਕ ਆਮ ਆਦਮੀ ਪਾਰਟੀ ਲੈ ਕੇ ਆਏ ਝਾੜੂ, ਤੇ ਝਾੜੂ ਕਿਹੋ ਚੀਜ਼ ਉਹ ਘਰੋਂ ਗੰਦ ਕੱਢ ਦਿੰਦਾ, ਤੇ ਅਸੀਂ ਪੰਜਾਬ ਚੋਂ ਗੰਦ ਕੱਢਾਂਗੇ।
ਹਾਂ
ਪਰ ਨਿਕਲਿਆ ਅੱਜ ਗੰਦ ਵੱਧ ਪਿਆ ਵਾ, ਵੱਧ ਇਹ ਆਸ ਤੇ।
ਹਾਂ ਵੇਖੋ, ਪਹਿਲਾਂ ਤੁਸੀਂ ਅਕਾਲੀ ਦਲ ਕਾਂਗਰਸ ਨੂੰ ਭੰਡਦੇ ਰਹੇ, ਭੰਡਿਆ ਨਾ, ਪਰ ਅੱਜ ਵੀ ਉਹਨਾਂ ਦੀਆਂ ਰੈਲੀਆਂ ਤੁਸੀਂ ਦੇਖ ਲਓ, ਕਾਂਗਰਸ ਦੀ ਰੈਲੀ ਦੇਖ ਲਿਓ ਜਾ ਕੇ, ਅਕਾਲੀ ਦਲ ਦੀ ਰੈਲੀ ਦੇਖ ਲਿਓ ਜਾ ਕੇ, ਤੁਹਾਡੇ ਬੰਦੇ ਟਰਾਲੀਆਂ ਲੈ ਕੇ ਜਾਂਦੇ ਨੇ, ਵੱਖਰਾ ਤਾਂ ਕੋਈ ਬਾਹਰੋਂ ਅਰਸ਼ਾਂ ਤੋਂ ਤੇ ਕੋਈ ਆਉਂਦਾ ਹੀ ਨਹੀਂ। ਉਹਨਾਂ ਨੂੰ ਰੋਕਦੇ ਕਿਉਂ ਨਹੀਂ ਤੁਸੀਂ ਵੀ ਭਾਈ ਇਹਨਾਂ ਬੰਦਿਆਂ ਨੇ ਤਾਂ ਸਾਨੂੰ ਕੁੱਟਿਆ ਪੱਚੀ ਸਾਲ, ਤੇ ਹੁਣ ਕਾਹਦੇ ਲਈ ਇਹਨਾਂ ਦੀਆਂ ਰੈਲੀਆਂ ਜਾਂਦੇ?
ਸਤਾਰਵੀਂ ਸਦੀ 'ਚ ਸੱਤ ਸੌ ਸਾਲ ਹੋ ਗਿਆ ਸੀ ਮੁਗਲ ਰਾਜ ਨੂੰ, ਸੱਤ ਸੌ ਸਾਲ ਸਤਾਰਵੀਂ ਸਦੀ 'ਚ, ਤੇ ਸਿਰਫ ਸੱਠ ਹਜ਼ਾਰ ਖਾਲਸਾ ਰਹਿ ਗਿਆ ਸੀ ਪੂਰੇ ਭਾਰਤ ਦੇ ਵਿੱਚ, ਪਾਕਿਸਤਾਨ ਨਹੀਂ ਸੀ ਬਣਿਆ।
ਜੀ ਹਾਂ ਹਾਂ ਮੇਰੇ ਮੇਰੇ ਸਵਾਲ ਤੇ ਆਓ ਤੁਸੀਂ।
ਮੇਰੇ ਸੁਣ ਲਓ, ਸਵਾਲ ਤੇ ਆਉਣਾ।
ਹਾਂਜੀ। ਹੂੰ
ਇੱਕੇ ਦਿਨ ਪੈਂਤੀ ਹਜ਼ਾਰ ਮਾਰਿਆ ਗਿਆ ਖਾਲਸੇ ਦਾ, ਕੱਤ ਬੱਗ ਝੜੀ ਆ, ਕੁਝ ਨਹੀਂ ਹੋਇਆ।
ਹਾਂ
ਕੁਝ ਪੈਂਤੀ ਹਜ਼ਾਰ ਮਾਰਿਆ ਗਿਆ, ਬਾਕੀ ਬਚਿਆ ਪੱਚੀ ਹਜ਼ਾਰ ਜੰਗਲਾਂ 'ਚ ਵੜ ਗਿਆ।
ਹਾਂ ਹਾਂ ਜੀ
ਲੜਨ ਵਾਲੇ ਲੋਕ ਬਹੁਤੇ ਨਹੀਂ ਹੁੰਦੇ।
ਹਾਂ
ਗੁਰੂ ਗੋਬਿੰਦ ਸਿੰਘ ਦੇ ਮਗਰ ਲੱਗੇ, ਪਹਾੜੀ ਰਾਜੇ ਲੱਗੇ, ਸਾਰੇ ਲੱਗੇ, ਉਹਦੇ ਨਾਲ ਕਿੰਨੇ ਲੋਕ ਨਹੀਂ ਸੀ ਹੈਗੇ? ਨਹੀਂ ਸੀ ਲੋਕ ਹੈਗੇ। ਜੇ ਇੱਕ ਸਵਾਲ ਹੋਰ ਆ, ਬਾਬੇ ਬੰਦਾ ਸਿੰਘ ਬਹਾਦਰ ਨੇ ਆ ਕੇ ਸਾਨੂੰ ਜਾਇਦਾਦਾਂ ਦਵਾਈਆਂ, ਪਰ ਜਦੋਂ ਬਾਬੇ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਵਿੱਚ ਕੈਦ ਕਰਕੇ ਲੈ ਕੇ ਜਾ ਰਹੇ ਸੀ, ਉਹ ਉਂਗਲਾਂ ਕਰਦੇ ਸੀ ਜਿਨ੍ਹਾਂ ਲੋਕਾਂ ਨੂੰ ਜਾਇਦਾਦ ਦਵਾਈਆਂ ਸੀ, ਲੋਕ ਦੁਨੀਆ 'ਚ ਹੈਗੇ ਆ ਤੇ ਰਹਿਣਗੇ, ਇਹ ਗਦਾਰ ਲੋਕ ਰਹਿਣ ਦੇ।
ਹਾਂ ਬਿਲਕੁਲ।
ਅੱਜ ਵੀ ਦੋ ਦੋ ਉਂਗਲਾਂ ਕਰਦੇ ਸੀ ਕਿ ਉਹ ਬੰਦਾ ਸਿੰਘ ਬਹਾਦਰ ਨੂੰ ਬੰਨ ਕੇ ਲਈ ਜਾਂਦੇ ਆ। ਲੜਨ ਵਾਲੇ ਲੋਕ ਥੋੜੇ ਹੁੰਦੇ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਔਰ ਜਥੇਬੰਦੀਆਂ ਜਿਹੜੀਆਂ ਕੇ ਨੂੰ ਮੋਰਚਾ ਜਿਹੜਾ ਸੰਯੁਕਤ ਮੋਰਚਾ,
ਤੁਹਾਡੇ ਕੋਲ ਅਗਲਾ ਐਕਸ਼ਨ ਪਲਾਨ ਕੀ ਹੈ?
ਵੇਖੋ ਸਾਡੇ ਨਾਲ ਕੋਈ ਆਵੇ ਨਾ ਆਵੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਔਰ ਜਿਹੜੀਆਂ ਜਥੇਬੰਦੀਆਂ ਕੇ ਮੋਰਚਾ ਜਿਹੜਾ ਅੱਜ ਸੰਗਠਨ ਬਣਿਆ ਹੋਇਆ ਵਾ, ਇਹ ਉਦੋਂ ਤੱਕ ਲੜੂਗਾ ਜਦੋਂ ਤੱਕ ਆਪਣੇ ਹੱਕ ਨਹੀਂ ਲੈ ਲੈਂਦਾ, ਜਿੰਨਾ ਚਿਰ ਤੱਕ ਸਾਡੇ ਆ ਆਗੂ ਜਿਹੜੇ ਗ੍ਰਿਫਤਾਰ ਕੀਤੇ ਰਿਹਾ ਨਹੀਂ ਹੁੰਦੇ।
ਹੂੰ ਇਧਰਲੇ ਬੰਨੇ ਆ ਜਾਓ, ਇਧਰਲੇ ਬੰਨੇ ਆ ਜਾਓ, ਆ ਜਾਓ,
ਸਾਡੇ ਟੁੱਟੇ ਹੋਏ ਸਾਡੇ ਟੁੱਟੇ ਹੋਏ ਸੰਦਾਂ ਦੀ ਭਰਪਾਈ ਨਹੀਂ ਕੀਤੀ ਜਾਂਦੀ।
ਆ ਜਾਓ ਉਰਲੇ ਬੰਨੇ।
ਇਹ ਮੋਰਚਾ ਖਤਮ ਹੋ ਗਿਆ ਕਿਤੇ? ਅਸੀਂ ਪੂਰੇ ਪੰਜਾਬ ਦੇ ਵਾਸੀ, ਅਸੀਂ ਭਾਰਤ ਦੇ ਵਾਸੀ ਹਾਂ, ਅਸੀਂ ਕਿਤੇ ਵੀ ਜਾਵਾਂਗੇ। ਅਸੀਂ ਦਿੱਲੀ ਜਾਣ ਸਾਡਾ ਹੱਕ ਸੀ, ਰੋਕਿਆ ਸੀ ਨਹੀਂ ਰੋਕਿਆ ਹਰਿਆਣੇ ਨੇ ਸੀ, ਪਰ ਤਰਾਸਦੀ ਇੱਕ ਇੱਕ ਬੰਨੇ ਪਾਕਿਸਤਾਨ ਦੀ ਤਾਰ ਲੱਗੀ ਆ, ਇੱਕ ਬੰਨੇ ਹਰਿਆਣਾ ਬਾਰਡਰ ਆ। ਅਸੀਂ ਦਿੱਲੀ ਦੇ ਮਾਲਕ ਨਹੀਂ ਗੇ। ਬਾਨਵੇਂ ਫੀਸਦੀ ਅੰਡ ਭੰਡਾਰ ਜੇ ਸਾਹੀ ਪਾਉਣੇ ਆ ਤੇ ਦਿੱਲੀ ਸਾਨੂੰ ਪੈਰ ਨਹੀਂ ਰੱਖ ਦਿੱਤਾ ਜਾਂਦਾ।
ਹਾਂ
ਇਹ ਵੀ ਸਾਡਾ ਸਵਾਲ ਆ, ਮੰਗਾਂ ਆਪਣੀਆਂ ਲਈਆਂ ਤੋਂ ਬਿਨਾਂ ਇੱਥੋਂ ਵੀ ਵਾਪਸ ਨਹੀਂ ਜਾਵਾਂਗੇ।
ਮੰਗਾਂ ਤੋਂ ਬਿਨਾਂ ਨਹੀਂ ਜਾਵਾਂ। ਕੁਝ ਨੌਜਵਾਨ ਵੀਰ ਸਾਡੇ ਨਾਲ ਜੁੜੇ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿ ਖਾਲਸਾ ਵਾਹਿ ਫਤਿਹ।
ਕਿਵੇਂ ਦੇਖਦੇ ਹੋ ਜੀ ਰਾਤ ਵਾਲੀ ਘਟਨਾ ਨੂੰ? ਪਹਿਲਾਂ ਤਾਂ
ਬਹੁਤ ਮਨ ਨਿੰਦਣਯੋਗ ਆ ਜੀ, ਬਹੁਤ ਜ਼ਿਆਦੀ। ਵੇਖੋ, ਅਸੀਂ ਆਪਣੇ ਹੱਕ ਲੈਣ ਵਾਸਤੇ ਗਏ ਹਾਂ, ਸਾਡੇ ਹੱਕ ਨਹੀਂ ਮਿਲੇ, ਸਾਨੂੰ ਡਾਂਗਾਂ ਮਿਲੀਆਂ, ਸਾਡੇ ਨੌਜਵਾਨ ਜ਼ਖਮੀ ਕੀਤੇ, ਸਾਡਾ ਲੱਖਾਂ ਰੁਪਈਆਂ ਦਾ ਸਮਾਨ ਸਾਡਾ ਉਹਨਾਂ ਰੱਦੀ ਕਰ ਦਿੱਤਾ। ਵੇਖੋ, ਮੈਂ ਮਾਵਾਂ ਭੈਣਾਂ ਇਹਨਾਂ ਨੇ ਟੈਂਟਾਂ ਤੋਂ ਖਿੱਚ ਖਿੱਚ ਕੇ ਬਾਹਰ ਕੱਢੀਆਂ।
ਮੀਡੀਆ ਨੇ ਵਿਖਾ ਲਿਆ ਨਹੀਂ, ਸ਼ੋਅ ਨਹੀਂ ਕੀਤਾ। ਜਿਹੜੀਆਂ
ਨਹੀਂ, ਇਹ ਇਹ ਨਾ ਕਹੋ ਵੀ ਮੀਡੀਆ ਨੇ ਦਿਖਾਇਆ ਨਹੀਂ, ਮੀਡੀਆ ਨੇ ਸਭ ਕੁਝ ਦਿਖਾਇਆ।
ਮੀਡੀਆ ਨੇ ਨਹੀਂ ਦਿਖਾਇਆ, ਮੀਡੀਆ ਨੇ ਅੰਦਰਲਾ ਨਹੀਂ ਦਿਖਾਇਆ।
ਇੱਕ ਮਿੰਟ, ਇੱਕ ਮਿੰਟ, ਆਹ ਚੈਨਲ ਦਾ ਲੋਗੋ ਦੇਖ ਲਓ, ਜਾ ਕੇ ਵੀਡੀਓ ਕੱਢ ਕੇ ਦੇਖ ਲਿਓ। ਅਸੀਂ ਰਾਤ ਦੇ ਲਾਈਵ ਕਰ ਰਹੇ ਹਾਂ, ਉੱਥੋਂ ਬਾਰਡਰ ਤੋਂ ਲਾਈਵ ਹੋ ਰਿਹਾ ਸਰ।
ਜਿਹੜੀ ਅੰਦਰਲੀ ਜਿਹੜੀ ਅੰਦਰ ਮੀਡੀਆ ਬਣੀ ਆ, ਉਹਨਾਂ ਉਹ ਉਹ ਨਹੀਂ ਦਿਖਾਈ ਗਈ, ਉਹ ਨਹੀਂ ਦਿਖਾਈ ਗਈ।
ਸਾਡੀ ਟੀਮ ਅੱਜ ਵੀ ਉੱਥੇ ਲੱਗੀ ਹੋਈ ਹੈ, ਅੰਦਰ ਬਣੀ ਦੀ ਉਹ ਨਹੀਂ ਦਿਖਾ। ਅੱਛਾ ਜੀ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਅਸੀਂ ਉੱਥੋਂ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਸਾਡੀ ਟੀਮ ਅਜੇ ਵੀ ਉੱਥੇ ਲੱਗੀ ਹੋਈ ਆ, ਇਹ ਲਾਈਵ ਚੱਲ ਰਿਹਾ ਜੀ।
ਮੈਂ ਇੱਥੋਂ ਦੀ ਨਹੀਂ ਗੱਲ ਕਰਦਾ, ਜਿਹੜੀ ਅੰਦਰ ਮੀਡੀਆ ਗਿਆ ਉਹਨਾਂ ਨਹੀਂ ਦਿਖਾਇਆ। ਅਸੀਂ ਲੱਗੀ ਹੋਈ ਆ, ਪਰ ਜਿਹੜੀਆਂ ਚੀਜ਼ਾਂ ਸੱਚ ਅਸਲੀ ਸੀ ਉਹ ਵਿਖਾਈਆਂ ਫਿਰ ਵੀ ਨਹੀਂ ਗਈਆਂ।
ਕਿਹੜੀ ਚੀਜ਼ ਦਿਖਾਉਣੀ ਚਾਹੀਦੀ ਹੁਣ ਦੱਸ ਦਿਓ।
ਜਿਹੜੀ ਸਾਨੂੰ ਸਚਾਉਣ ਦਿਖਾਉਣੀ ਇਹ ਚਾਹੀਦੀ ਸੀ ਵੀ ਵੇਖੋ, ਜਿੱਦਾਂ ਅਸੀਂ ਉੱਥੇ ਕਿੰਨੇ ਸਾਲ, ਮੰਨ ਲਓ ਸਾਲ ਤੋਂ ਉੱਪਰ ਹੋ ਗਿਆ ਸਾਨੂੰ ਬੈਠਿਆਂ, ਅਸੀਂ ਧੁੱਪਾਂ ਵੀ ਸਰੀਆਂ, ਸਿਆਲ ਸਾਰਾ ਕੁਝ ਹੰਡਾਇਆ, ਪਰ ਸਾਡੇ ਹੱਕ ਅਸੀਂ ਲੈਣ ਵਾਸਤੇ ਗਏ ਹਾਂ, ਸਾਨੂੰ ਹੱਕ ਨਹੀਂ ਮਿਲੇ।
ਹਾਂ ਜੀ ਬਿਲਕੁਲ। ਹੂੰ ਹੂੰ ਹੂੰ
ਚਲੋ ਉਹ ਸਰਕਾਰਾਂ ਦਾ ਜ਼ਬਰ ਅਸੀਂ ਜਰ ਰਹੇ ਹਾਂ, ਇੱਥੇ ਵੀ ਜਰ ਰਹੇ ਹਾਂ, ਇੱਥੇ ਵੀ ਧੁੱਪੇ ਛਾਵੇਂ ਅਸੀਂ ਬਹਿਣਾ ਪੈਣਾ, ਲੰਮਾ ਸਮਾਂ ਚੱਲਦਾ।
ਜੀ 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 ਜੀ।
ਪਰ ਅਸੀਂ ਇਹ ਚਾਹੁੰਦੇ ਹਾਂ ਸਾਡੇ ਹੱਕ ਸਾਨੂੰ ਮਿਲਦੇ, ਸਾਡਾ ਮੀਡੀਆ ਸਾਡਾ ਸਾਥ ਦਿੰਦਾ।
ਮੇਰਾ ਮੇਰਾ ਸਵਾਲ ਫੇਰ ਉੱਥੇ ਹੀ ਆ, ਤੁਸੀਂ ਵਾਰ-ਵਾਰ ਸਰਕਾਰਾਂ ਨੂੰ ਭੰਡਦੇ ਹੋ ਹਨਾ। ਅਕਾਲੀ ਦਲ ਨੂੰ ਅਸੀਂ ਗਾਲਾਂ ਕੱਢ ਲੀਆਂ, ਕਾਂਗਰਸ ਨੂੰ ਅਸੀਂ ਗਾਲਾਂ ਕੱਢ ਲੀਆਂ, ਆਮ ਆਦਮੀ ਪਾਰਟੀ ਨੂੰ ਅੱਜ ਭੰਡ ਰਹੇ ਆ। ਮੈਨੂੰ ਇਹ ਦੱਸੋ ਵੀ ਉਹਨਾਂ ਦੀਆਂ ਰੈਲੀਆਂ ਵਿੱਚ ਫਿਰ ਸਾਡੇ ਬੰਦੇ ਲੈਣ ਕੀ ਜਾਂਦੇ ਆ? ਉਹਨਾਂ ਦੀਆਂ ਰੈਲੀਆਂ ਦੇਖੀਆਂ ਕਦੀ? ਅਕਾਲੀ ਦਲ ਦੀ ਰੈਲੀ ਦੇਖਿਓ, ਕਾਂਗਰਸ ਦੀ ਰੈਲੀ ਦੇਖਿਓ ਜਾਂ ਆਮ ਆਦਮੀ ਪਾਰਟੀ ਦੀ ਰੈਲੀ ਦੇਖਿਓ, ਉੱਥੇ ਤਾਂ ਟਰੱਕ ਭਰ ਭਰ ਕੇ, ਟਰਾਲੇ ਭਰ ਭਰ ਕੇ ਸਾਡੇ ਬੰਦੇ ਜਾਂਦੇ ਆ ਨੇ ਜੀ, ਨਾਲੇ ਅਸੀਂ ਕੁੱਟ ਵੀ ਖਾਂਦੇ ਹਾਂ।
ਨਹੀਂ ਵੇਖੋ, ਗੱਲ ਪਤਾ ਕੀ ਆ, ਜਿਹੜੇ ਜਗਦੀਆਂ ਜ਼ਮੀਰਾਂ ਵਾਲੇ ਆ, ਅਸੀਂ ਇਹ ਨਹੀਂ ਗੱਲ ਕਹਿ ਸਕਦੇ ਵੀ ਵੋਟ ਨਹੀਂ ਪਾਈ।
ਹੂੰ ਹਾਂ ਹਾਂ ਪਾਈ ਆ, ਹਾਂ ਬਦਲਾਅ ਚਾਹੁੰਦੇ।
ਅਸੀਂ ਵੋਟ ਪਾਈ ਆ। ਅਸੀਂ ਕਿਉਂ ਪਾਈ? ਅਸੀਂ ਬਦਲਾਅ ਚਾਹੁੰਦੇ ਸੀ, ਕਿਉਂਕਿ ਉਹਨੇ ਸਾਨੂੰ ਇੱਕ ਮੂਰਖ ਬਣਾਇਆ ਵੀ ਮੈਨੂੰ ਇੱਕ ਵਾਰ ਅੱਗੇ ਮੌਕਾ ਦਿਓ।
ਹੂੰ
ਅਸੀਂ ਇੱਕ ਵਾਰ ਮੌਕਾ ਵਾਕਿਆ ਹੀ ਦੇ ਦਿੱਤਾ, ਪਰ ਹੁਣ ਬਾਰ-ਬਾਰ ਤਾਂ ਨਹੀਂ ਆਉਣਾ। ਅਸੀਂ ਸੱਤਰ ਸਾਲ ਵਾਕਿਆ ਕੁੱਟ ਖਾਧੀ, ਪਰ ਐਦਾਂ ਦੀ ਕੁੱਟ ਨਹੀਂ ਸੀ ਖਾਧੀ ਜਿਹੜੀ ਸਾਡੇ ਨਾਲ ਉੱਥੇ ਹੋਈ ਆ।
ਹੂੰ ਨੈਕਸਟ ਨੈਕਸਟ ਸਟੈਪ ਕੀ ਹੋਊਗਾ ਹੁਣ ਆਉਣ ਵਾਲੇ ਸਮੇਂ 'ਚ, ਕਿਹੜੇ ਬੰਨੇ ਜਾਓਗੇ ਫਿਰ?
ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਅਸੀਂ ਤੇ ਕਹਿੰਦੇ ਵੀ ਆਹੀ ਸਭ ਤੋਂ ਵੱਡਾ ਸਰਕਾਰ ਆ ਸਾਡੀ, ਸਾਡੀ ਇਹ ਤੋਂ ਵੱਡੀ ਸਰਕਾਰ ਕੋਈ ਨਹੀਂ ਆ।
ਹੂੰ ਇਹ ਇਹ ਤਾਂ ਫਿਰ ਅੱਗੇ ਰਾਜੋਵਾਲੇ ਰਾਜੋ ਰਾਜੇਵਾਲ ਸਾਹਿਬ ਨੇ ਕਰਕੇ ਦੇਖ ਲਿਆ ਵੀ ਉਹ ਤੇ ਫਿਰ ਆਪਣੀ ਜ਼ਮਾਨਤ ਤੱਕ ਨਹੀਂ ਬਚਾ ਸਕੇ। ਮਤਲਬ ਇਲੈਕਸ਼ਨ ਲੜੋਗੇ ਤੁਸੀਂ ਫਿਰ?
ਅਸੀਂ ਇਲੈਕਸ਼ਨ ਨਹੀਂ ਲੜਾਂਗੇ, ਅਸੀਂ ਝੰਡੇ ਡੰਡੇ ਦੇ ਯਾਰ ਆ।
ਹਾਂ ਹਾਂ
ਅਸੀਂ ਝੰਡਾ ਡੰਡਾ ਸਾਡਾ ਇਹੀ ਸਾਡਾ ਚੜ੍ਹਦੀ ਕਲਾ।
ਨਹੀਂ, ਮੇਰਾ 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 ਸਵਾਲ ਇਹ ਆ ਵੀ ਤੁਸੀਂ ਵੋਟਾਂ ਵਿੱਚ ਕਿਉਂ ਨਹੀਂ ਜਵਾਬ ਦਿੰਦੇ? ਵੀ ਧਰਨੇ ਲਾਉਣਾ ਕੋਈ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਵੀ ਕਈ ਵਾਰੀ ਆਪਣੀਆਂ ਲੜਾਈਆਂ ਵੀ ਹੋਈਆਂ, ਕਈ ਵਾਰੀ ਲੋਕ ਸਾਡੇ ਕਿਸਾਨਾਂ ਨੂੰ ਵੀ ਗਲਤ ਬੋਲਦੇ ਆ ਹਨਾ, ਕਈ ਵਾਰੀ ਸਾਡਾ ਝਗੜਾ ਹੋ ਜਾਂਦਾ, ਨੌਜਵਾਨਾਂ ਦਾ ਆਪਸ ਵਿੱਚ ਝਗੜਾ ਹੋ ਜਾਂਦਾ। ਇਹ ਮਸਲਾ ਦਾ ਹੱਲ ਕੋਈ ਨਹੀਂ ਹੈਗਾ। ਮੇਰਾ ਸਵਾਲ ਮੇਰਾ ਇਹ ਆ ਵੀ ਇਹ ਤੋਂ ਉੱਪਰ ਉੱਠ ਕੇ ਆਪਾਂ ਵੋਟਾਂ ਦੇ ਨਾਲ ਆਪਾਂ ਜਵਾਬ ਦੇਈਏ ਸਰਕਾਰਾਂ ਨੂੰ ਵੀ ਆਉਣ ਵਾਲੇ ਸਮੇਂ ਜੇ ਨਹੀਂ ਸਾਡਾ ਕਰੋਗੇ ਤੇ ਵੋਟਾਂ ਦੇ ਨਾਲ ਜਵਾਬ ਦੇਵਾਂਗੇ ਅਸੀਂ।
ਵੇਖੋ, ਅਸੀਂ ਅਕਾਲੀ ਦਲ ਨੂੰ ਜਵਾਬ ਦਿੱਤਾ, ਕਾਂਗਰਸ ਨੂੰ ਜਵਾਬ ਦਿੱਤਾ, ਅਸੀਂ ਇਹਨੂੰ ਲਿਆਂਦਾ।
ਹਾਂ
ਅਸੀਂ ਵੋਟਾਂ ਦੇ ਵਿੱਚ ਨਹੀਂ ਇਹਨਾਂ ਨਾਲ ਜਿੱਤਦੇ, ਕਿਉਂਕਿ ਅਸੀਂ ਜੇ ਵੋਟਾਂ ਦੇ ਅਧਿਕਾਰ ਤੇ ਆਉਂਦੇ ਆ, ਅਸੀਂ ਵੋਟ ਲੜਦੇ ਆ। ਰਾਜੋਵਾਲ ਚਾਹੇ ਉਹ ਮੰਨ ਲਓ ਦੂਜੀਆਂ ਪਾਰਟੀਆਂ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਫਿਰ ਵੀ ਸਾਡੇ ਕਿਸਾਨ ਆਗੂ ਆ, ਉਹਨਾਂ ਨੇ ਲੜ ਕੇ ਵੇਖ ਹੀ ਲਿਆ, ਜ਼ਮਾਨਤਾਂ ਜ਼ਬਤ ਹੋ ਗਈਆਂ, ਹੁਣ ਘਰਾਂ 'ਚ ਬੈਠੇ ਆ।
ਜੀ ਜੀ
ਠੀਕ ਨਹੀਂ, ਅਸੀਂ ਉਸ ਚੀਜ਼ ਨੂੰ ਨਹੀਂ ਪੈਂਦੇ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਲੈਕਸ਼ਨ ਫੇਰ ਆ ਜਾਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗੇ।
ਅਗਲੇ ਤਾਂ ਜੀ ਜੀ ਤੁਹਾਡੇ ਆਪਣੇ ਹੀ ਬੰਦੇ ਕਹਿ ਰਹੇ ਆ ਵੀ ਸਾਡਾ ਅੰਦੋਲਨ ਤਾਂ ਕਮਜ਼ੋਰ ਹੋਇਆ, ਇਹ ਦੋਵੇਂ ਫਾਰਮਰ ਜਿਹੜੇ ਗਏ ਸੀ ਉੱਥੇ ਸਾਡੇ ਨਾਲ ਸਲਾਹ ਕਰਕੇ ਨਹੀਂ ਚੱਲੇ, ਇਹ ਸਾਡੇ ਨਾਲ ਸਲਾਹ ਕਰਕੇ ਜਾਂਦੇ ਸੀ, ਵੱਡੇ ਇਕੱਠ ਉੱਥੇ ਕਰਦੇ। ਇਹਦਾ ਮਤਲਬ ਇਹ ਹੈ ਇਹੋ ਜਿਹੇ ਬਿਆਨ ਦੇਣੇ ਜਿਹੜੇ ਜਾਇਜ਼ ਸੀ, ਉਹ ਸਰਕਾਰਾਂ ਨੂੰ ਵੀ ਲੱਗਾ ਵੀ ਅੰਦੋਲਨ ਕਮਜ਼ੋਰ ਆ, ਦੱਬ ਲਓ।
ਵੇਖੋ, ਇਹ ਗੱਲ ਤੇ ਸੱਚ ਆ। ਜਦੋਂ ਸਾਡੇ ਪਹਿਲੇ ਵਾਰ ਅਸੀਂ ਦਿੱਲੀੋਂ ਜਿੱਤ ਕੇ ਆਏ ਸਾਂ, ਮੰਨ ਲਓ ਜਿੱਤ ਨਹੀਂ ਕਹਿੰਦੇ, ਚਲੋ ਜਿੱਤ ਕੇ ਆਏ ਸਾਂ, ਅਸੀਂ ਆਣ ਕੇ ਇੱਥੇ ਪ੍ਰੋਗਰਾਮ ਜੰਡਿਆਲਾ ਰੈਲੀ ਦੇ ਵਿੱਚ ਕੀਤਾ ਸੀ। ਉਦੋਂ ਕੀਤਾ ਸਾਰਿਆਂ ਨਾਲ ਵੀ ਤੁਸੀਂ ਆਹ ਜਿਹੜੀ ਪਬਲਿਕ ਲੱਖਾਂ ਦੇ ਹਿਸਾਬ ਨਾਲ ਗਿਣਤੀ ਬੈਠੀ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਹਾਮੀ ਭਰਦੇ, ਅਸੀਂ ਉਹਨਾਂ ਨੂੰ ਜਾ ਕੇ ਪੁੱਛਦੇ ਹਾਂ। ਸਾਡੀ ਲੱਖਾਂ ਦੀ ਗਿਣਤੀ ਨੇ ਇਹ ਗੱਲ ਕਹੀ ਸੀ ਵੀ ਹਾਂ ਸਹੀ ਆ, ਤੁਸੀਂ ਉਹਨਾਂ ਨੂੰ ਪੁੱਛੋ। ਉਹਨਾਂ ਦੇ ਇਕੱਲੇ ਇਕੱਲੇ ਹੋਟਲਾਂ 'ਚ, ਇਕੱਲੇ ਇਕੱਲੇ ਘਰਾਂ ਦੇ ਵਿੱਚ ਜਾ ਕੇ ਪੰਧੇਰ ਸਾਹਿਬ ਨੇ ਨਾ ਸਾਰਿਆਂ ਨੇ ਮੀਟਿੰਗਾਂ ਕੀਤੀਆਂ ਵੀ ਭਾਈ ਆਪਾਂ ਆਹ ਅੰਦੋਲਨ, ਉਹਨਾਂ ਨੇ ਗਾੜੀਓ ਇਹ ਕਿਹਾ ਅੰਦੋਲਨ ਜਿਹੜਾ ਚਾਲੀ ਪੰਜਾਹ ਸਾਲ ਤੋਂ ਥੱਲੇ ਨਹੀਂ ਲੜਿਆ ਜਾ ਸਕਦਾ, ਸੌ ਸਾਲ ਤੋਂ ਥੱਲੇ ਨਹੀਂ ਲੜਿਆ ਜਾ ਸਕਦਾ। ਠੀਕ ਆ, ਮੈਂ ਮੰਨਦੇ ਆ, ਪਰ ਅੰਦੋਲਨ ਦਾ ਕੋਈ ਸਮਾਂ ਨਹੀਂ ਹੁੰਦਾ, ਅੰਦੋਲਨ ਦਾ ਕੋਈ ਸਮਾਂ ਨਹੀਂ ਹੁੰਦਾ। ਜੇ ਅਸੀਂ ਕਹੀਏ ਅੰਦੋਲਨ ਜਿਹੜਾ ਸੌ ਸਾਲ ਨੂੰ ਲੱਗਦਾ, ਸਾਨੂੰ ਉਹ ਤੋਂ ਵੀ ਇਹਨਾਂ ਨੇ ਹੁਣ ਉੱਥੇ ਬਾਰਡਰਾਂ ਤੇ ਆਏ, ਬਾਰਡਰਾਂ ਤੇ ਆਣ ਕੇ ਇਹਨਾਂ ਨੇ ਸਾਡੇ ਨਾਲ ਫਿਰ ਵੀ ਵਿਸ਼ਵਾਸਘਾਤ ਕੀਤਾ, ਸਾਡੇ ਨਾਲ ਬਹਿੰਦੇ ਰਹੇ ਪਰ ਦਿਲ ਨਹੀਂ ਮਿਲਾਇਆ।
ਤੁਹਾਡਾ ਆਉਣ ਵਾਲੇ ਸਮੇਂ 'ਚ ਐਕਸ਼ਨ ਪਲਾਨ ਕੀ ਰਹੇਗਾ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ?
ਆਉਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਐਕਸ਼ਨ ਪਲਾਨ ਆ, ਸਾਡੇ ਆਗੂ ਸਾਹਿਬਾਨ ਬੈਠੇ ਆ, ਸਾਡਾ ਐਕਸ਼ਨ ਪਲਾਨ ਹਮੇਸ਼ਾ ਗੁਪਤ ਹੁੰਦਾ। ਅਸੀਂ ਮੀਡੀਆ ਨੂੰ ਤਾਂ ਨਹੀਂ ਦੱਸਦੇ ਵੀ ਮੰਨ ਲਓ ਤੁਹਾਨੂੰ ਉਹਦਾ ਜਨਤਕ ਹੋ ਜਾਂਦਾ, ਇਸ ਕਰਕੇ ਥੋੜ੍ਹਾ ਜਿਹਾ ਅਸੀਂ ਗੁਪਤ ਰੱਖਦੇ ਹਾਂ। ਅੱਜ ਵਾਲਾ ਵੀ ਪਲਾਨ ਤੁਹਾਨੂੰ ਪਤਾ ਸੀ ਵੀ ਅਸੀਂ ਗੁਪਤ ਰੱਖਿਆ ਸੀ, ਆਉਣਾ ਤੇ ਅਸੀਂ ਇੱਥੇ ਸੀ, ਇਸ ਕਰਕੇ ਕਿ ਅਸੀਂ ਮੰਨ ਲਓ ਚਾਹੁੰਦੇ ਹਾਂ।
ਨਹੀਂ, ਇਹ ਰਾਤ ਵਾਲੀ ਘਟਨਾ ਤੋਂ ਪਹਿਲਾਂ ਹੀ ਪ੍ਰੋਗਰਾਮ ਇੱਥੇ ਆਇਆ ਸੀਗਾ?
ਨਹੀਂ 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 ਨਹੀਂ, ਰਾਤ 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 ਮੰਨ ਲਓ ਤਕਰੀਬਨ ਅਸੀਂ ਬਾਬਾ ਸਿਧਾਣਾ ਸਾਢੇ ਨੌ ਵਜੇ ਰਾਤ ਅਸੀਂ ਆ ਗਏ ਸਾਂ, ਜਿੰਨੇ ਆਗੂ ਸਾਹਿਬਾਨ ਅਸੀਂ ਆ, ਆਗੂ ਜੂਨ ਬਾਬਾ ਵੀਰ ਸਿੰਘ ਦੇ ਹਿੱਸੇ ਦੇ ਆਗੂ ਆ, ਅਸੀਂ ਰਾਤ ਆ ਗਏ ਹਾਂ।
ਇਹ ਤਾਂ ਅੱਜ ਹੀ ਮਚਾਨਾ।
ਆਪਣੀ ਮੀਟਿੰਗ ਲਾ ਕੇ ਅਸੀਂ ਆਪਣਾ ਪੂਰਾ ਪ੍ਰੋਗਰਾਮ ਬਣਾ ਲਿਆ ਸੀ, ਅਸੀਂ ਸਵੇਰੇ ਕੀ ਕਰਨਾ, ਪਰ ਅਸੀਂ ਗੁਪਤ ਰੱਖੇ।
ਹੁਣ ਕੀ ਮੰਗ ਕਰਦੇ ਹੋ? ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਸਾਡਾ ਜਿਹੜਾ ਵਾ ਹੱਕ ਆ ਦਿੱਤੇ ਜਾਣ, ਐਮ ਐਸ ਪੀ ਗਰੰਟੀ ਜਿਹੜਾ ਕਾਨੂੰਨ ਬਣਾਇਆ ਜਾਵੇ। ਚਲੋ ਇਹਨਾਂ ਦੇ ਹੱਥ 'ਚ ਨਹੀਂ ਹੈਗਾ, ਪਰ ਇਹ ਸਾਡਾ ਆਵਾਜ਼ ਜਿਹੜੀ ਉੱਥੋਂ ਤੱਕ ਪਹੁੰਚਾ ਸਕਦੇ ਆ। ਇਹ।
ਚਲੋ, ਸੋ ਇਹ ਬਹੁਤ ਵੱਡਾ ਅੰਦੋਲਨ ਜਿਹੜਾ ਲੜਿਆ ਜਾ ਰਿਹਾ ਤੇ ਇਸ ਵੇਲੇ ਕਿਸਾਨ ਜਿਹੜੇ ਕਾਫੀ ਰੋਹ ਦੇ ਵਿੱਚ ਨਜ਼ਰ ਆਏ। ਆਪਾਂ ਪੂਰੇ ਸਵਾਲ ਜਿਹੜੇ ਸੰਗਤ ਦੇ ਸਵਾਲ ਸੀ ਉਹ ਵੀ ਕੋਸ਼ਿਸ਼ ਕੀਤੀ ਹੈ ਕਰਨ ਦੀ, ਤੇ ਨਾਲ ਦੀ ਨਾਲ ਅਸੀਂ ਸਰਕਾਰਾਂ ਨੂੰ ਵੀ ਇਹ ਸਵਾਲ ਕਰਦੇ ਹਾਂ ਕਿ ਜੋ ਕਿਸਾਨਾਂ ਦੀਆਂ ਮੰਗਾਂ ਹੈ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਤਾਂ ਜੋ ਕਿਸਾਨ ਜਿਹੜੇ ਆ ਉਹ ਵੀ ਆਪਣੇ ਘਰਾਂ ਨੂੰ ਜਾਣ, ਕਿਉਂਕਿ ਸਾਨੂੰ ਹਰ ਇੱਕ ਬੰਦੇ ਦੀ ਲੋੜ ਹੈ। ਜੇ ਕਿਸਾਨ ਸਾਡੇ ਜਿਹੜੇ ਆ ਉਹ ਵੀ ਇੱਕ ਤਾਂ ਅਰਥ ਵਿਵਸਥਾ ਜਿਹੜੀ ਪੰਜਾਬ ਦੀ ਉਹਨੂੰ ਚੁੱਕਣ ਵਾਸਤੇ ਬਹੁਤ ਵੱਡਾ ਯੋਗਦਾਨ ਹੈ ਸਾਡੀ ਕਿਸਾਨੀ ਦਾ, ਔਰ ਜਦੋਂ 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 ਵੀ ਦੇਸ਼ ਦੇ ਉੱਤੇ ਭੀੜ ਪਈ ਹੈ ਤੇ ਸਾਡੀ ਕਿਸਾਨੀ ਨੇ ਅੱਗੇ ਵੱਧ ਕੇ ਇਹ ਸਾਰਾ ਕੁਝ ਆਪਣੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਆ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ punjabi lok channel ਤਰਨਤਾਰਨ। ਧੰਨਵਾਦ।